ਸਾਡਾ ਵਿਹੜਾ ਮੇਰੇ ਤੇ ਬਾਹਲਾ ਲੱਗਦਾ, ਮੈਨੂੰ ਵਿਹੜੇ ਨੇ ਚਕਾਇਆ।
ਤੂੰ ਐਡਾ ਕੀ ਲਦੇਣਾ ਓਏ, ਹਰੇਕ ਗੱਲ ਵਿਹੜੇ ਤੇ ਵਿਹੜੇ ਤੇ ਚੜ ਜਾਣਾ ਤੂੰ ਜਾ ਕੇ।
ਚੰਗਾ ਚੰਗਾ ਦੱਸਦਾ ਜੀ।
ਤੂੰ ਮੈਨੂੰ ਦੱਸ ਕਿੱਥੇ ਆ ਨਾਜਰ ਤੇ ਕਰਨੈਲ? ਮਾਰ ਮਾਰ ਮੈਂ ਚਿੱਤਰ ਡਬਲ ਰੋਟੀ ਵਾਲੇ ਕਰ ਦੂੰ, ਮੈਨੂੰ ਬੰਦਿਆਂ ਨੂੰ ਦੱਸ ਦੇ ਓਏ। ਦੱਸ ਓਏ।
ਆਈ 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 ਆਈ।
ਓ ਨਾਗ।
ਆਈ।
ਮਨਦੀਪ, ਜਿਹੜਾ ਅੱਜ ਬੰਦਾ ਚੱਕ ਕੇ ਲਿਆਂਦਾ ਯਾਰ।
ਹਾਂਜੀ।
ਇਹ ਤਾਂ ਨਾਂ ਹੀ ਨਹੀਂ ਹੈਗਾ FIR ਦੇ ਵਿੱਚ। ਉਹ ਮੈਂ ਗੱਲ ਕਹਿੰਦਾ ਕਿਤੇ ਬੇਕਸੂਰ ਬੰਦਾ ਨਾ ਕੁੱਟਿਆ ਜਾਵੇ ਆਪਣੇ ਤੋਂ ਕਿਤੇ।
ਉਹ ਨਹੀਂ ਨਹੀਂ ਜੀ, ਇਹ ਤਾਂ ਮਸਲਾ ਹੀ ਹੋਰ ਹੈ।
ਹੈਂ?
ਇਹ ਤਾਂ ਹਜੇ ਰਾਣੀ ਮੱਖੀ ਫੜੀ ਆ, ਮਖਿਆਲ ਤਾਂ ਪਿੱਛੇ ਉੱਡਿਆ ਆਉਂਦਾ ਹੈ।
ਅੱਛਾ, ਹੁਣ ਇਹਦੇ ਵਿੱਚ ਤਾਂ ਦੇਖ ਨਾਮ ਹੈਗੇ ਨੇਗੇ ਕਰਨੈਲ ਤੇ ਨਾਜਰ ਦਾ।
ਹਾਂਜੀ।
ਉਹ ਬੰਦੇ ਫਰਾਰ ਨੇ ਆਪਣੇ।
ਇਹੀ ਦੱਸੂ ਸਾਰਾ ਕੁਝ।
ਫਿਰ ਦੇਖ ਲਾ, ਫਿਰ ਚੜਾ ਦੇ ਕਟੱਪਾ ਇਹਦੇ।
ਇਹ ਤੇ ਲੱਗ ਗਿਆ ਜੀ ਫਿਰ ਹੁਣ।
ਹੈਂ? ਹਾਂ। ਉਹ ਮੁੰਸ਼ੀ।
ਜੀ ਜਨਾਬ।
ਹੂੰ ਹੂੰ ਉਹ ਤੂੰ ਔਨ ਡਿਊਟੀ ਦਾਰੂ ਪੀ ਫਿਰਦਾ ਓਏ?
ਨਹੀਂ ਜਨਾਬ।
ਬੰਦਾ ਬਣ ਜਾ ਬੰਦਾ, ਤੂੰ ਸਸਪੈਂਡ ਕਰ ਦੂੰ ਤੈਨੂੰ ਮੈਂ। ਤੇ ਰੋਟੀ ਲਵਾ ਦੇ ਮੇਰੀ।
ਰੋਟੀ ਤਿਆਰ ਹੈ ਜੀ, ਕੁਆਟਰ 'ਚ ਰੋਟੀ ਲਾਤੀ ਜੀ।
ਹਾਂ, ਪਰ ਰੋਟੀ ਭੇਜ ਦੇ ਉੱਥੇ ਮੈਨੂੰ।
ਰੋਟੀ ਭੇਜ ਦੇਣਾ, ਕੱਲੀ ਰੋਟੀ ਭੇਜਾਂ ਜੀ?
ਹਾਂ, ਕੱਲੀ ਰੋਟੀ ਭੇਜ ਦੇ।
ਜਨਾਬ, ਥੋੜੀ ਜਿਹੀ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂ, ਦੱਸ।
ਗੌਰ ਕਰ ਲੈਂਦੇ ਜੀ।
ਉਹ ਗੌਰ ਤਾਂ ਤੇਰੀ ਮੈਂ ਇਹੋ ਜਿਹੀ ਕਰੂੰ ਨਾ, ਜਦੋਂ ਤੈਨੂੰ ਸਸਪੈਂਡ ਕਰਕੇ ਘਰੇ ਭੇਜਿਆ, ਜੋ ਕਰਨਾ ਪੈਣਾ ਤੈਨੂੰ ਦੁਕਾਨ ਤੇ ਕੰਮ, ਫਿਰ ਆਊ ਤੈਨੂੰ ਅਕਲ। ਇਦੂੰ ਬਾਅਦ ਚ ਜੇ ਔਨ ਡਿਊਟੀ ਦਾਰੂ ਪੀਤੀ ਨਾ, ਹਿਸਾਬ ਲਾ ਲਈ। ਚੱਲ ਲਵਾ ਰੋਟੀ। ਤੇ ਮਨਦੀਪ, ਮੈਂ ਜਾਣਾ ਕੁਆਟਰ 'ਚ।
ਹਾਂਜੀ ਸਰ।
ਤੇ ਤੂੰ ਕਰ ਚੰਗੀ ਤਰ੍ਹਾਂ ਇਹਦੀ ਪੁੱਛ ਗਿੱਛ।
ਠੀਕ ਹੈ ਜੀ, ਕਰਦੇ ਆ ਜੀ।
ਤੇ ਮੈਨੂੰ ਰਿਪੋਰਟ ਸਵੇਰ ਤੱਕ ਪੂਰੀ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ, ਬਸ ਹੁਣੇ ਕਰਵਾ ਦੇਣੇ ਜੀ ਸਾਰਾ ਕੁਝ।
ਹਾਂ।
ਤੇਰਾ ਪਹਿਲੀ ਹਰਪ ਸੱਤ ਨੀ ਕੁੜੀਆਂ ਮਿਹਣੇ ਮਾਰਦੀਆਂ ਆ ਨਾਬੇ ਪੈਣ ਤੇ।
ਖੜਾ ਹੋਏ, ਆ ਕੀ ਕਰੀ ਜਾਂਦਾ? ਆ ਕੀ ਲਿਖੀ ਜਾਂਦਾ ਕੰਧ ਤੇ? ਕੀ ਸਰੰਗ ਪੱਟੀ ਜਾਂਦਾ?
ਜਨਾਬ, ਸੁਰੰਗ ਕਾਹ ਮੇਰੇ ਕੋਲ ਕਿਹੜਾ ਮੈਂ ਤੇਸੀ ਥੋੜੀ ਲਈ ਫਿਰਦਾ।
ਦੇਖ ਲੈ, ਦੇਖ ਲੈ।
ਰੋੜੀ ਆਈ ਲਾਂ ਲਿਖਿਆ ਜੀ, ਇਹ ਤਾਂ ਮੈਂ ਨਾ ਲਿਖਿਆ ਜੀ।
ਕੋਈ ਹੋਰ ਨਾ ਕੋਈ ਗਲਤ ਕੰਮ ਕਰਦੀ।
ਨਾ, ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਹੈ ਜਨਾਬ। ਆਹ ਦੇਖੋ ਨਾਂ ਲਿਖਿਆ ਜੀ, ਮੈਂ ਤਾਂ ਪਤਾ ਤਾਂ ਨਾਂ ਲਿਖਿਆ ਜੀ, ਮਾਂ ਜੋ ਆਇਆ ਗਿਆ ਪੜ੍ਹ
ਚੱਲ
ਜੀ ਜਨਾਬ।
ਲਓ।
ਬਾਹਰ ਚੱਲ ਕਰਾਂ, ਰੋਟੀ ਰੋਟੀ ਲਾ ਚੱਲ, ਆਹ ਫੜਾਇਆ ਮੈਨੂੰ।
ਠੀਕ ਹੈ ਜਨਾਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਕੀ ਲਿਖੀ ਨਾ ਓਏ?
ਇਹ ਤਾਂ ਜੀ ਆਪਣਾ ਨਾਂ ਲਿਖਿਆ ਜੀ, ਤਿੰਨ ਵਾਰੀ ਦੱਸਤਾ ਜੀ ਪਹਿਲਾਂ ਮੈਂ। ਹੋਰ ਪਰਿਵਾਰ ਠੀਕ ਹੈ ਜੀ ਆਪਣਾ?
ਪਰਿਵਾਰ ਤਾਂ ਠੀਕ ਹੈ, ਪਹਿਲਾਂ ਤਾਂ ਮੈਨੂੰ ਐਂ ਦੱਸ ਦੇ, ਇੱਕ ਬੰਦਿਆਂ ਤਰ੍ਹਾਂ ਇੱਕ ਹੀ ਗੱਲ ਪੁੱਛਣੀ ਆ ਮੈਂ। ਮੈਨੂੰ ਨਾਜਰ ਤੇ ਕਰਨੈਲ ਦਾ ਪਤਾ ਦੱਸ ਦੇ, ਕਿਉਂ ਕਿਸੇ ਪਾਸੇ ਛੱਤਰ ਖਾਧੇ ਆ ਰਾਤ ਦੇ?
ਪਤਾ ਹੀ ਮੈਨੂੰ, ਪਤਾ ਮੈਨੂੰ, ਹਾਂ, ਮੈਨੂੰ ਪੂਰਾ ਸ਼ੱਕ ਹੈ ਵੀ ਇਹ ਕੰਮ ਸਾਰਾ ਬੀਜੀ ਨੇ ਕਰਾਇਆ ਸਾਡੀ ਨੇ। ਸਾਡਾ ਵਿਹੜਾ ਮੇਰੇ ਤੇ ਬਾਹਲਾ ਲੱਗਦਾ, ਮੈਨੂੰ ਵਿਹੜੇ ਨੇ ਚਕਾਇਆ।
ਤੂੰ ਐਡਾ ਕੀ ਲਦੇਣਾ ਓਏ, ਹਰੇਕ ਗੱਲ ਵਿਹੜੇ ਤੇ ਵਿਹੜੇ ਤੇ ਚੜ ਜਾਣਾ ਤੂੰ ਜਾ ਕੇ।
ਚੰਗਾ ਚੰਗਾ ਦੱਸਦਾ ਜੀ।
ਤੂੰ ਮੈਨੂੰ ਦੱਸ ਕਿੱਥੇ ਆ ਨਾਜਰ ਤੇ ਕਰਨੈਲ?
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ, ਬਾਂਹ ਤਾਂ ਸੱਟ, ਬਾਂਹ ਤਾਂ ਸੱਟ। ਮੇਰਾ ਕਸੂਰ ਕੀ ਆ, ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ ਜੀ।
ਕਸੂਰ ਤਾਂ ਤੈਨੂੰ ਫੇਰ ਦੱਸਾਂਗੇ, ਪਹਿਲਾਂ ਮੈਨੂੰ ਦੋ ਬੰਦਿਆਂ ਦਾ ਪਤਾ ਦੱਸ ਦੇ।
ਮੈਂ ਤੁਹਾਨੂੰ ਗੱਲ ਦੱਸਾਂ ਜੀ, ਕਹਾਵਤ ਸੁਣੀ ਹੈ ਤੁਸੀਂ, ਰੱਸੀ ਜਲ ਗਈ ਬਲ ਨਹੀਂ ਗਿਆ।
ਜਿੰਦਰ ਮਰ ਜੂ, ਕਰਨੈਲ ਤੇ ਨਾਜਰ ਦਾ ਪਤਾ ਨਹੀਂ ਲੱਗਦਾ। ਕੁਛ ਕਰ ਲੋ, ਲਫਾ ਲੋ, ਕੁੱਟ ਲੋ, ਵੱਢ ਲੋ। ਰੋਟੀ ਖਾਧੀ ਆ ਮੈਂ ਉਸ ਘਰ ਦੀ, ਬੇਈਮਾਨਾ ਨਹੀਂ। ਜਿਹੜੀ ਥਾਲੀ 'ਚ ਖਾਧਾ ਉਹ ਛੇਦ ਨਹੀਂ ਕਰ ਸਕਦਾ ਯਾਰ।
ਉਹ ਨਾਲੇ ਰੱਸੀ ਤੇਰੀ ਨਾਲੇ ਵੱਟ ਤੇਰਾ ਹੁਣੇ ਮਚਾ ਦੂੰਗਾ। ਮੈਨੂੰ ਬੰਦਿਆਂ ਨੂੰ ਇੱਕ ਗੱਲ ਦੱਸ ਦੇ ਤੂੰ।
ਮੇਰੀ ਗੱਲ ਸੁਣ ਲਈ, ਮੇਰੀ ਗੱਲ, ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ ਗੱਲ।
ਮੈਂ ਤੈਨੂੰ ਨਾਜਰ ਤੇ ਕਰਨੈਲ ਦਾ ਪਤਾ ਪੁੱਛਦਾ।
ਮੈਂ ਜਨਾਬ, ਮੈਂ ਜੇ ਬਾਂਹ ਛੱਡੋਗੇ ਫੇਰ ਹੀ ਦੱਸੂ, ਮੇਰੀ ਗੱਲ ਤਾਂ ਸੁਣ ਲਓ।
ਮਾਰ ਮਾਰ ਮੈਂ ਚਿੱਤਾ ਡਬਲ ਰੋਟੀ ਵਾਲੇ ਕੇ ਕਰ ਦੂੰ। ਮੈਨੂੰ ਬੰਦਿਆਂ ਨੂੰ ਦੱਸ ਦੇ ਓਏ।
ਨਹੀਂ ਨਹੀਂ ਜਨਾਬ, ਜਨਾਬ, ਮੈਂ ਗੱਲ ਤਾਂ ਸੁਣ ਲਈ, ਗੱਲ ਤਾਂ ਸੁਣ ਲਈ।
ਹਾਂ ਦੱਸ।
ਜੇ ਮੈਨੂੰ ਕੁੱਟਣਾ ਨਾ, ਮੈਨੂੰ ਇੰਨਾ ਕੁ ਪੇਗ ਲਵਾ ਦਿਓ, ਜਿੱਥੇ ਮਰਜ਼ੀ ਮਰੀ ਜਾਓ, ਫਿਰ ਮੈਨੂੰ ਫਰਕ ਨਹੀਂ ਪੈਂਦਾ, ਪੇਗ ਲਵਾ ਦਿਓ ਬਸ।
ਤੈਨੂੰ ਮੈਂ ਇੱਕ ਗੱਲ ਦੱਸਾਂ, ਉੱਤੋਂ ਬਹੁਤ ਸਖਤਾਈ ਆ, ਸਰਕਾਰ ਨੇ ਬਹੁਤ ਸਖਤਾਈ ਕਰ ਰੱਖੀ ਆ।
ਹਾਂ। ਆਏ ਆਈ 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 ਆਈ, ਕਾਨੂੰ ਮਾਰਦਾ ਐ?
ਦੱਸ ਓਏ। ਉਹ ਨਾਗ,
ਆਏ ਹਾਏ ਹਾਏ, ਕੀ ਦੱਸਾਂ, ਆਏ
ਦੱਸ ਓਏ।
ਜੀ ਜਨਾਬ।
ਆ ਫੜ, ਇਹਦੀਆਂ ਚੀਕਾਂ ਨਾ ਮੈਨੂੰ ਕਵਾਟਰ ਤੱਕ ਸੁਣਨੀਆਂ ਚਾਹੀਦੀਆਂ।
ਆਏ
ਇਹਨੂੰ ਪੁੱਛ।
ਇਹ ਮੈਂ ਬਣਾਉਣਾ ਸਾਹਿਬ, ਤੁਸੀਂ ਤਾਂ ਜਾਓ ਜੀ।
ਆਏ।
ਦੱਸੋ ਸਾਹਿਬ ਨੇ ਕੀ ਆਖਿਆ ਜੀ?
ਉਹ ਕਹਿੰਦੇ ਪੇਗ ਲਵਾ ਲੈ, ਪੇਗ ਲਿਆ ਦੇ ਇੱਕ। ਆਏ ਤੇਰੀ ਭਾਈ, ਆਏ ਓਏ, ਮਰ ਜਾ ਓਏ। ਉਹ ਕੀ ਨਾ, ਆਏ ਹਾਏ ਆਏ ਤੇਰੀ, ਆਏ ਹਾਏ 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 ਹਾਏ, ਚੰਗਾ ਬਹਿ ਗਿਆ, ਚੰਗਾ ਬਹਿ ਗਿਆ।
ਬੈਠ ਦੇ।
ਮੈਂ ਤਾਂ ਫਿਰ ਲਾਭੇ ਨੂੰ ਕਹਿਤਾ, ਮੈਂ ਜਿੰਨਾ ਚਿਰ ਇਹਨਾਂ ਦਾ ਕੰਜਰਖਾਨਾ ਜਾਣੀ ਨਿਬੜਦਾ, ਤੂੰ ਨਾ ਘਰੇ ਵੜੀ, ਮੂੰਹ ਨੇਰੇ ਆਉਂਦਾ ਹੁਣ ਤਾਂ। ਮੈਂ ਤਾਂ ਤੈਨੂੰ ਐ ਕਹਿਨੀ ਆਗੀ ਵੀ ਲੈ ਇਹਨਾਂ ਦਾ ਸਿਰੀ ਤਾਂ ਲਿਆ ਚੱਕ, ਮੈਂ ਤਾਂ ਕਹਿੰਦੀ ਮਰਨੇ ਤੇ ਸਮਾਰ ਕੇ ਕੁੱਟ ਪਵੇ, ਕੁੱਟ ਪਵੇ, ਉਹ ਨਾ ਲਵੇ ਇੱਕ ਤਾਂ ਕਰਨੈਲ ਦਾ, ਇੱਕ ਲਵੇ ਨਾਜਰ ਦਾ, ਇਹਨਾਂ ਨੂੰ ਇਹ ਚੱਕੇ ਜਾਣ ਨਾ ਬੇੜੀ ਬੈਠੀ ਵਾਲੇ, ਸੱਚੀ ਸੁੱਖ ਦੀ ਨੀਂਦ ਸੋਈ।
ਨੀ ਇਹ ਨਾਜਰ ਕੌਣ ਆ? ਮੈਨੂੰ ਇਹਦੀ ਨਹੀਂ ਸਮਝ ਆਉਂਦੀ ਹੈਗੀ।
ਨਾਜਰ ਹੈਗਾ ਬੇੜੀ ਬੈਠੀ ਵਾਲਾ, ਇਹਨਾਂ ਨੀ ਪਾਪ ਲਾਏ ਤੀ ਮਰਨਿਆਂ ਨੇ, ਮਸਾਂ ਕੱਢਿਆ ਇੱਥੋਂ। ਦਿੰਦਾ ਗੇੜਾ ਇੱਥੇ ਆ ਵੜਦਾ ਤੀ, ਦਿੰਦਾ ਗੇੜਾ ਇੱਥੇ ਆ ਵੜਦਾ ਤੀ, ਕਦੇ ਮੇਰੇ ਬਾਰਾਂ 'ਚ ਫੁੱਲ ਡੇਗ ਜਾਂਦਾ, ਕਦੇ ਬਾਰਾਂ ਨੂੰ ਮੱਥਾ ਟੇਕ ਕੇ ਜਾਂਦਾ। ਭੈਣੇ ਨੀ ਮਸਾਂ ਖਹਿੜਾ ਛਡਾਇਆ ਉਹ ਤੋਂ। ਤੈਨੂੰ ਪਤਾ ਤਾਂ ਹੈਗਾ ਫਿਰ ਲਾਭੇ ਦੇ ਸੁਭਾਅ ਦਾ, ਇਹ ਅੱਥਰਾ ਗਾ, ਜੇ ਕਿਤੇ ਇਹਨੂੰ ਪਤਾ ਲੱਗ ਜਾਂਦਾ ਇਹ ਤਾਂ ਮਰਨੇ ਨੇ ਉਹਨੂੰ ਮਾਰ ਦੇਣਾ ਸੀ, ਹੁਣ ਨੂੰ ਲਾਭਾ ਵੀ ਜੇਲ੍ਹ 'ਚ ਹੁੰਦਾ।
ਨਹੀਂ ਉਹ ਤਾਂ ਤੇਰੀ ਗੱਲ ਠੀਕ ਆ। ਅੱਜ ਸਵੇਰੇ ਗਿੰਦਰ ਨੇ ਭੈਣੇ ਸਾਡਾ ਗੇਟ ਖੜਕਾਇਆ।
ਹਾਂ,
ਨਹੀਂ ਮੇਰੇ ਤਾਂ ਕਾਲਜਾ ਧੱਸਕ ਦੇਣੇ ਗਿਆ ਥੱਲੇ ਨੂੰ। ਮੈਂ ਕਿਹਾ ਲੈ ਭੈਣੇ ਆ ਗਈ ਪੁਲਿਸ। ਬੂ ਮੈਨੂੰ ਤਾਂ ਅਟੈਕ ਹੋਣ ਵਾਲਾ ਹੋ ਗਿਆ।
ਕਿਉਂ ਤੁਹਾਡੇ ਘਰੇ ਕਿਉਂ ਆਊਗੀ ਪੁਲਿਸ?
ਨਹੀਂ ਆਦੇ ਸੌਕਣ ਮੇਰੀ ਸੀਬੋ, ਉਹ ਤਾਂ ਸ਼ਰੇਆਮ ਕਹਿੰਦੀ ਆ, ਕਹਿੰਦੀ ਮੈਂ ਤੀਵੀਆਂ ਦੇ ਨਾਂ ਧਰੂੰਗੀ। ਮੈਨੂੰ ਤਾਂ ਹੌਲ ਪੈ ਗਿਆ। ਮੈਂ ਕਿਹਾ ਲੈ ਭੈਣੇ ਆ ਗਈ ਪੁਲਿਸ ਤਾਂ।
ਜਾ ਨੀ ਪਰਾਂ, ਊਂ ਡਰਦੀ ਰਹਿੰਦੀ, ਨਾਲੇ ਮੈਨੂੰ ਡਰਾ ਦੇਣੇ। ਐਂ ਕਿਵੇਂ ਸਿੱਬੋ ਨਾ ਲੈ ਦੂਗੀ? ਲੈ ਕੇ ਤਾਂ ਦਿਖਾਵੇ ਨਾ, ਮੇਰੀ ਸੌਕਣ ਦੀ ਅੱਖਾਂ ਅੱਖਾਂ ਨਹੀਂ ਪਾੜ ਦੂੰਗੀ ਮੈਂ।
ਨਹੀਂ ਜੀ ਤਾਂ ਮੇਰਾ ਵੀ ਕਰਦਾ ਤੀ ਵੀ ਇੱਥੇ ਖੜੀ ਨੇ ਉਹਨੂੰ ਦੇ ਮਤ ਨੇ ਸੜੀ ਜਦੋਂ ਮੈਨੂੰ ਬੋਲਦੀ ਤੀ। ਫੇਰ ਮੈਂ ਚੁੱਪ ਕਰ ਗਈ ਵੀ ਇੱਥੇ ਕਾਹਨੂੰ ਪਿੰਡ ਦੇ ਵਿਚਾਲੇ ਜਲੂਸ ਕੱਢਣਾ, ਇਹ ਤਾਂ ਹੈਗੀ ਜਿਹੀ ਜਿਹੀ ਹੈਗੀ ਹੈਗੀ।
ਹਾਂ, ਉਹ ਤਾਂ ਜਿਹੇ ਜਿਹੀ ਹੈਗੀ ਆ, ਹੈਗੀ ਆ, ਸੁਣਾਈਆਂ ਨਹੀਂ ਗਈਆਂ ਚਾਰ, ਆਪਾਂ ਕੀ ਡਰਦੇ ਆ ਉਹ ਤੋਂ? ਨਹੀਂ ਲੈ ਕੇ ਤਾਂ ਦਿਖਾਵੇ ਪੁਲਿਸ ਵਾਲਿਆਂ ਕੋਲੇ ਨਾ, ਸਾਰੀਆਂ ਗੱਲਾਂ ਪਤਾ, ਭੇਤ ਖੋਲ ਦੂੰਗੀ ਮਿੰਟ 'ਚ ਮੈਂ। ਨਾਲ ਤੈਨੂੰ ਕਿੰਨੀ ਵਾਰੀ ਕਿਹਾ ਵੀ ਕੈਲੇ ਨਾਲ ਗੱਲਾਂ ਨਾ ਮਾਰਿਆ ਕਰ, ਤੂੰ ਤਾਂ ਆਪ ਮੂੰਹ ਜੋੜ ਜੋੜ ਕੇ ਗੱਲਾਂ ਮਾਰਦੀਆਂ।
ਨਾ ਮੇਰੇ ਤੇ ਬੜਾ ਮੱਚਦੀ ਆ, ਜਦੋਂ ਤੂੰ ਮੂੰਹ ਜੋੜ ਜੋੜ ਗੱਲਾਂ ਮਾਰਦੀ ਆ ਉਦੋਂ ਨਹੀਂ ਤੈਨੂੰ ਦੀਂਦਾ ਹੈਗਾ।
ਨਹੀਂ ਚੱਲ ਛੱਡ ਮਿੰਦੋ, ਕਿਉਂ ਲੜਦੀ ਆ ਮੇਰੇ ਨਾਲ ਤੂੰ? ਮੈਨੂੰ ਕੋਈ ਖਬਰਸਾਰ ਦੇ, ਕੀ ਲਈ ਉਧਰੋਂ ਖਬਰਸਾਰ?
ਕੀ ਲਿਆਉਣੀ ਆ, ਕੈਲਾ ਮਿਲਿਆ ਤੀ, ਨਾਲੇ ਉਹ ਸੀਗਾ ਨਾਲ ਲੰਬ ਤੋਤਰੂ ਜਾ, ਘੇਰ ਕੇ ਖੜ ਗਏ।
ਹਾਂ।
ਮੈਨੂੰ ਕਹਿੰਦਾ ਬੂਥਾ ਸਜਾਈ ਫਿਰਦੀ ਆ ਤੂੰ। ਮਹਾ ਮੈਨੂੰ ਤੇਰੀਆਂ ਕਰਤੂਤਾਂ ਦਾ ਸਾਰੀਆਂ ਦਾ ਪਤਾ ਲੱਗ ਗਿਆ। ਮਹਾ ਕਹਿੰਦਾ ਇਹ ਜੀ ਤਾਂ ਕੋਈ ਗੱਲ ਹੀ ਨਹੀਂ, ਉਹ ਤਾਂ ਸਿੱਧਾ ਹੀ ਮੁੱਕਰ ਗਿਆ।
ਹੂੰ। ਚੱਲ ਕੋਈ ਨਾ, ਅੱਗ ਲੱਗੇ ਪਰਾਂ, ਆਪਾਂ ਨੇ ਇਹਨਾਂ ਦੇ ਰੰਡੀ ਰੋਣੇ ਤੋਂ ਕੀ ਲੈਣਾਗਾ। ਮੇਰਾ ਬੰਦਾ ਬਾਹਰੇ ਟਲਿਆ ਹੋਇਆਗਾ, ਮੈਨੂੰ ਆਪਦੇ ਬੰਦੇ ਦੀ ਸੋਚ ਆ ਗਈ। ਚੱਲ ਉਹ ਬਾਹਰੇ ਟਲ ਗਿਆ, ਮੈਨੂੰ ਕੋਈ ਮਾਈ ਦਾ ਲਾਲ ਹੱਥ ਲਾ ਨਹੀਂ ਸਕਦਾ, ਮੈਂ ਇੱਕ ਅੱਖਾਂ ਪਾੜ ਦੂੰਗੀ। ਬਾਈ ਜਾ, ਮਨ ਸ਼ਾਂਤ ਰੱਖ ਲੈ, ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ, ਪੀਵੇਂਗੀ ਚਾਹ?
ਨਹੀਂ, ਚਾਹ ਨਹੀਂ ਮੈਂ ਪੀਂਦੀ, ਗਰਮੀ ਵਾਲੀ ਹੋਈ ਪਈ ਆ, ਬਸ ਪਾਣੀ ਪੀ ਲੂੰਗੀ। ਹਜੇ ਤੂੰ ਬਹਿ ਜਾ, ਉਹ ਵੀ ਠਹਿਰ ਕੇ।
ਆ ਪਾਣੀ ਲੈ, ਪਾਣੀ ਲਿਆ ਦੂੰਗੀ ਤੈਨੂੰ। ਮੈਨੂੰ ਐਂ ਦੱਸ ਫਿਰ, ਹੋਰ ਤਾਂ ਨਹੀਂ ਕੁਛ ਕਹਿਲਾ ਮੇਰੇ ਬਾਰੇ ਤਾਂ ਨਹੀਂ ਕੁਛ ਬੋਲਿਆ?
ਤੇਰੇ ਬਾਰੇ ਤਾਂ ਕੁਝ ਨਹੀਂ ਬੋਲਿਆ ਹੈਗਾ।
ਮੇਰੇ ਬਾਰੇ ਕੀ ਬੋਲਣਾ ਉਹਨੇ? ਉਹਨੇ ਕੀ ਬੋਲੂਗਾ ਮੇਰੇ ਬਾਰੇ? ਮੇਰੇ ਨਾਲ ਤਾਂ ਆਡਾ ਲਾਈ ਰੱਖਦਾ ਕੰਜਰ। ਹੁਣ ਤੂੰ ਜੋ ਆ ਗਈ ਤਾਂ ਹੀ ਤਾਂ ਉਹ ਤੇਰੇ ਨਾਲ ਮਿੱਠੀਆਂ ਗੱਲਾਂ ਮਾਰਦਾ। ਮੈਂ ਤਾਂ ਦਿਖਦੀ ਵੀ ਨਹੀਂ ਉਹਨੂੰ, ਦਿਖਦੀ ਨਹੀਂ ਹੈਗੀ, ਮੈਂ ਕਿੱਥੇ ਦਿਖਦੀ ਆ ਉਹਨੂੰ?
ਨਹੀਂ, ਤੈਨੂੰ ਬੜਾ ਮਚੇਵਾ ਹੋਇਆ ਪਿਆ ਮੇਰਾ ਹੈ। ਜੇ ਮੈਂ ਆ ਗਈ, ਜੇ ਮਾੜਾ ਮੋਟਾ ਮੈਨੂੰ ਉਹ ਬੁਲਾ ਲੈਂਦਾ, ਹੁਣ ਤੇਰਾ ਉਹੀ ਕਾਲਜਾ ਮੱਚੀ ਜਾਂਦਾ।
ਐਵੇਂ ਦੀ ਗੱਲ ਨਹੀਂ ਹੈਗੀ ਮਿੰਦੋ, ਗੱਲ ਐਵੇਂ ਦੀ ਹੈਗੀ ਵੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਪਹਿਲਾਂ ਕਿਹਦੇ ਨਾਲ ਗੱਲਬਾਤ, ਮਤਲਬ ਕਿ ਕਿਹਦਾ ਦੁੱਖ ਸੁੱਖ ਸੁਣਦਾ ਤੀ, ਮੈਂ ਉਹਦਾ ਦੁੱਖ ਸੁੱਖ ਸੁਣਦੀ ਤੀ, ਉਹ ਮੇਰੇ ਕੋਲੇ ਆ ਜਾਂਦਾ ਸੀ। ਚੱਲ ਐਵੇਂ ਥੋੜੂ ਹੁੰਦਾ। ਹੁਣ ਜਿੱਦਣ ਦੀ ਤੂੰ ਆਈ ਆਂ, ਮਰਨਾ ਸਾਡੇ ਘਰੇ ਨਹੀਂ ਆਇਆ, ਜਮਾਂ ਨਹੀਂ ਆਇਆ ਸਮਾਂ ਦੀ। ਉੱਤੋਂ ਮੇਰੇ ਤੇ ਤੂੰ ਤਾਂ ਲਾਉਂਦਾ ਵੀ ਤੂੰ ਮੇਰੇ ਨਾਲ ਐਂ ਕਰਤਾ, ਤੂੰ ਮੇਰੇ ਨਾਲ ਐਂ ਕਰਤਾ। ਲੈ ਮੈਂ ਤੈਨੂੰ ਲੱਗਦੀ ਐ ਮੈਂ ਉਹਦਾ ਕੋਈ ਮਾੜਾ ਸੋਚੂੰਗੀ?
ਨਾ ਤੂੰ ਕਹਿਣਾ ਕੀ ਚਾਹੁੰਦੀ ਆ?
ਚੱਲ ਕਹਿਣਾ ਤਾਂ ਕੀ ਚਾਹੁੰਦੀ ਆ ਮੈਂ, ਚੱਲ ਤੂੰ ਬੈਠ ਨੀ, ਨਿੰਬੂ ਪਾਣੀ ਬਣਾ ਕੇ ਲਿਆਉਣੀ। ਉਹਨੇ ਅੱਗ ਲੱਗਣੇ ਨੇ, ਆਪਣੇ ਚ ਵੀ ਲੜਾਈ ਪਵਾ ਰੱਖੀ ਆ। ਪਰ ਜਿੱਧਰ ਜਾਂਦੇ ਜਾਣਦੇ, ਮੈਂ ਤਾਂ ਕਹਿੰਦਾ ਪੁਲਿਸ ਲੈ ਜੇ ਚੱਕ ਕੇ, ਸਮਾਰ ਕੇ ਡੰਡੇ ਪੈਣ।
ਨਾ ਨੀ ਚੰਦਰੀ, ਗਾਲਾਂ ਜਿਹੀਆਂ ਨਾ ਕੱਢਿਆ ਕਰ।
ਜ਼ਿਆਦਾ ਨਹੀਂ ਮੂੰਹ ਆਉਣ ਲੱਗ ਗਿਆ।
ਨਹੀਂ ਨਹੀਂ, ਮੈਂ ਕਹਿੰਦੀ ਮਨ ਚ ਨਹੀਂ ਉਹਦੇ ਪਾਪ ਹੈਗਾ, ਕੋਈ ਨਾ, ਉਹ ਤਾਂ ਚੰਗਾ ਬਥੇਰਾ ਗਾ।
ਚੰਗਾ ਪਾਣੀ ਲਿਆਉਣੀ ਆ ਮੈਂ।
ਉਹ ਕਿਵੇਂ ਆ ਤਾਇਆ, ਕਿਵੇਂ ਬੈਠਾ ਹੈ? 2 ਦਿਨ ਹੋ ਗਏ ਸਿਵਿਆਂ 'ਚ ਇੱਥੇ ਹੀ ਪੈਣਾ ਹੈ।
ਉਰੇ ਬੈਠ। ਹਾਂ, ਉਰੀ ਹੁੰਨਾ ਮੈਂ ਤਾਂ ਸ਼ੇਰਾ।
ਕੀ ਗੱਲ ਹੋ ਗਈ?
ਬੜਾ ਕਸੂਤਾ ਫਸ ਗਿਆ ਸ਼ੇਰਾ ਮੈਂ ਤਾਂ।
ਕਿਵੇਂ?
ਬਸ ਤੈਨੂੰ ਕੀ ਦੱਸਾਂ, ਮੈਂ ਤਾਂ ਨਮੋਲ ਰਹਿੰਦਾ ਤੀ ਯਾਰ।
ਹਾਂ। ਅੱਛਾ।
ਕਰਨੈਲ ਕੇ ਸਮਝ, ਆਪਣਾ ਰਿਸ਼ਤੇਦਾਰ ਹੈਗਾ।
ਅੱਛਾ।
ਉੱਥੋਂ ਭਾਈ ਕਿਸੇ ਨੇ ਸੀਆਈਡੀ ਕਰਤੀ ਕੋਈ ਗਲਤ ਤੂੰ ਤਾਂ ਲਾਤੀ ਯਾਰ, ਗੱਲ ਮੁਕਾ।
ਹਾਂ। ਅੱਛਾ।
ਅਗੇ ਤੂੰ ਕੀ ਲਾਈ ਵੀ ਇਹ ਜਿਹੜਾ ਬੰਦਾ ਨਾਜਰਾ ਹੈ, ਇਹ ਤੀਵੀਆਂ ਲਿਆ ਕੇ ਵੇਚਦਾ।
ਹਾਂ। ਹਾਂ। ਅੱਛਾ।
ਬੋਲ ਭਾਈ, ਮੈਂ ਆ ਜਾ ਬੰਦਾ
ਨਾ, ਇਹੋ ਜਿਹਾ ਤਾਂ ਹੈ ਨਹੀਂ ਤੂੰ।
ਹੈ? ਆਪਣੇ ਪਿੰਡ 'ਚ ਤੂੰ ਮੇਰੀ ਮਾਰਕੀਟ ਪਤਾ ਕਰ ਲੈ, ਮੈਂ ਆ ਜਾ ਬੰਦਾ?
ਨਹੀਂ ਹੈਗਾ।
ਨਹੀਂ ਹੈਗਾ ਨਾ?
ਨਹੀਂ ਹੈਗਾ।
ਫਿਰ ਇਹ ਗੱਲ ਸਾਲਾ ਕੋਈ ਮੰਨ ਕਿਉਂ ਨਹੀਂ ਰਿਹਾ? ਪੁਲਿਸ ਫਿਰਦੀ ਆ ਮੇਰੇ ਮਗਰ ਤਾਂ ਸਾਰੇ ਸੰਗਰੂਰ ਜ਼ਿਲ੍ਹੇ ਦੀ।
ਅੱਛਾ।
ਹੋਰ ਹੁਣ
ਤੂੰ ਐਡੀ ਕੋਠੀ ਛੱਡ ਕੇ ਉਰੇ ਬੈਠਾ ਹੈ?
ਕੋਠੀ ਛੱਡ ਕੇ ਤਾਂ ਮੈਂ ਤਾਂ ਬੈਠਾ, ਘਰੇ ਪੁਲਿਸ ਗੇੜੇ ਮਾਰਦੀ ਆ। ਹੋਰ ਹੁਣ ਯਾਰ ਗੱਲ ਨਹੀਂ ਸਮਝਦਾ ਮੈਂ ਤਾਂ ਉਰੇ ਵੀ ਸ਼ੱਕ ਨਹੀਂ ਕਰੂ, ਸੇਵਿਆਂ 'ਚ ਕੋਈ ਡਰਦਾ ਹੁੰਦਾ ਨਹੀਂ, ਮੈਂ ਤਾਂ ਸੇਵਿਆਂ 'ਚ ਹੀ ਰਾਤ ਕੱਟਦਾ।
ਅੱਛਾ। ਲੈ। ਲੈ।
ਹੋਰ ਹੁਣ ਮੈਨੂੰ ਤਾਂ ਐ, ਤੂੰ ਐ ਦੇਖ ਲੈ, ਕੋਈ ਸੇਵਿਆਂ ਦੇ ਮੂਰ ਦੀ ਨਹੀਂ ਲੱਗਦਾ।
ਹਾਂ।
ਮੈਨੂੰ ਤਾਂ ਐਡਾ ਡਰ ਹੋ ਰਿਹਾ ਪੁਲਿਸ ਦਾ ਵੀ ਮੈਨੂੰ ਤਾਂ ਭੂਤਾ ਪ੍ਰੇਤਾ ਤੋਂ ਵੀ ਡਰ ਨਹੀਂ ਲੱਗਦਾ।
ਅੱਛਾ। ਹਾਂ। ਲੈ।
ਹੋਰ ਹੁਣ ਯਾਰ ਇਹੋ ਜਿਹਾ ਬੰਦਾ ਤੂੰ ਮੈਨੂੰ ਦੱਸ।
ਨਹੀਂ ਤਾਇਆ, ਤੂੰ ਇਹੋ ਜਿਹਾ ਬੰਦਾ ਕਿੱਥੇ ਹੈ?
ਹਾਂ,
ਤੂੰ ਇਹੋ ਜਿਹਾ ਬੰਦਾ ਕਿੱਥੇ ਹੈ? ਸਾਰੇ ਪਿੰਡ 'ਚ ਪਤਾ ਤੇਰਾ।
ਫਿਰ ਉਹੀ ਤਾਂ ਗੱਲ ਆ ਯਾਰ, ਮੈਂ ਤਾਂ ਬਹੁਤ ਪਰੇਸ਼ਾਨ ਆ ਸ਼ੇਰਾ।
ਹਾਂ।
ਪਰੇਸ਼ਾਨੀ ਤਾਂ ਭਾਈ ਪਹਿਲਾਂ ਵੀ ਬਹੁਤ ਸੀ, ਤੈਨੂੰ ਪਤਾ ਤੇਰੀ ਤਾਈ ਭੱਜ ਗਈ ਤੀ ਹੈ, ਰੋਟੀਆਂ ਆਪ ਲਾਉਂਦਾ ਤੀ।
ਹਾਂ, ਸਹੀ ਗੱਲ ਹੈ। ਹਾਂ।
ਬਹੁਤ ਬੁਰਾ ਹਾਲ ਹੈ, ਦੁਰਦਸ਼ਾ ਹੋ ਰਹੀ ਹੈ ਮੇਰੀ, ਜਿਉਂਦੇ ਜੀ ਨਰਕ ਭੋਗ ਰਿਹਾ ਮੈਂ।
ਚੱਲ ਫਿਰ ਤੈਨੂੰ ਛੱਡ ਕੇ ਆਵਾਂ ਘਰੇ।
ਆ
ਦੇਖ ਲੈ ਮਾੜਾ ਮੋਟਾ ਕੋਈ ਆਉਂਦਾ ਤਾਂ ਨਹੀਂ ਹੈ।
ਕੋਈ ਨਹੀਂ ਆਉਂਦਾ ਹੈਗਾ ਤਾਇਆ, ਤੈਨੂੰ ਕੋਈ ਨਹੀਂ ਚੱਕਰ ਹੈਗਾ, ਤੂੰ ਚੱਲ ਆ, ਤੈਨੂੰ ਛੱਡ ਆਉਣਾ ਮੈਂ।
ਮੈਨੂੰ ਤਾਂ ਐ ਲੱਗਦਾ ਵੀ ਸਾਰੇ ਜੀ ਜਹਾਨ ਦੀ ਬਿਪਤਾ ਮੇਰੇ ਤੇ ਡਿੱਗੀ।
ਨਹੀਂ ਹੈਗੀ ਜਮੀ ਵਿਪਤਾ ਨਹੀਂ ਪੈਂਦੀ, ਆਇਆ ਤੈਨੂੰ ਛੱਡ ਆਉਣਾ ਮੈਂ।
ਚੱਲ ਫਿਰ।
ਆਇਆ ਤਾਇਆ, ਚੱਲੀਏ।
ਹੋਰ ਤੇਰੇ ਪਾਪੇ ਨਹੀਂ ਠੀਕ ਨੇ?
ਹਾਂ ਹਾਂ, ਵਧੀਆ ਵਧੀਆ, ਠੀਕ ਠਾਕ।
ਮੇਰੇ ਤਾਂ ਆੜੀ ਨੇ ਭੋਲੇ ਹੋਰੀ, ਮੇਰੇ ਨਾਲ ਹੀ ਪੜੇ ਨੇ।
ਅੱਛਾ, ਦੱਸਦਾ ਹੁੰਦਾ ਮੇਰਾ ਰੈਡੀ।
ਹਾਂ, ਵਧੀਆ ਆੜੀ ਆਪਣੀ।
ਆ ਜਾ। ਨਾ ਨਾ, ਆ ਜਾ।
ਅੰਬੋ, ਨੀ ਕੁਛ ਕਰੋਗੇ ਕਿ ਨਾ, ਮੈਨੂੰ ਐ ਦੱਸ ਦਿਓ ਪਹਿਲਾਂ।
ਹਾਂ। ਓਹੋ ਪੁੱਤ, ਕਿਉਂ ਦਿਲ ਸਿੱਟਿਆ? ਕਰਾਂਗੇ ਕਰਾਂਗੇ, ਕਿਉਂ ਨਹੀਂ? ਲੈ ਤੇਰੇ ਪਿੱਛੇ ਅਸੀਂ ਫਿਰਦੇ ਆਂਗੇ।
ਕਿੱਥੇ ਫਿਰਦੇ ਹੋਗੇ ਤੁਸੀਂ? ਤਾਂ ਘਰੇ ਫਿਰਦੇ ਹੋ।
ਨੀ ਘਰੇ ਕਾਹਨੂੰ ਫਿਰਦੇ ਆ ਵੀਰ?
ਮੈਨੂੰ ਪਤਾ ਮੇਰਾ ਭੋਰਾ ਜਿੰਨਾ ਜਵਾਕ ਆ ਅੰਬੋ, ਮੈਂ ਇਕੱਲੀ ਕੀ ਕਰੂੰਗੀ ਦੱਸ।
ਓਹੋ, ਮੇਰੀ ਗੱਲ ਸੁਣ ਲੈ, ਤੇਰਾ ਬਾਬਾ ਗਿਆ ਹੋਇਆ ਹੈ ਸਾਰਾ ਇੰਤਜ਼ਾਮ ਕਰਨ ਵਾਸਤੇ। ਤੂੰ ਐਵੇਂ ਨਾ ਘਬਰਾ, ਐਵੇਂ ਨਹੀਂ ਰੋਈਦਾ ਹੁੰਦਾ। ਚੱਲ ਮੇਰੇ ਨਾਲ ਬੈਠ ਕੇ ਗੱਲ ਕਰੀਏ ਆਪਾਂ। ਹੋਰ ਨਾ ਪੁੱਤ, ਰੋਂਦੇ ਨਹੀਂ ਹੁੰਦੇ, ਮੈਂ ਬੈਠੀ ਆ, ਕੀ ਲੋੜ ਹੈ ਤੈਨੂੰ ਰੋਣ ਦੀ?
ਉਹ
ਉਰੇ ਬੈਠ ਮੇਰੇ ਕੋਲੇ, ਐਵੇਂ ਨਹੀਂ ਘਬਰਾਈਦਾ ਹੁੰਦਾ।
ਕੀ ਕੀ ਕਰਾਂ ਅੰਬੋ ਬਹਿ ਕੇ?
ਲੈ ਕਹਿੰਦੀ ਕੀ ਕਰਾਂ ਬਹਿ ਕੇ ਮੈਂ ਤੈਨੂੰ।
ਮੇਰੀ ਗੱਲ ਸੁਣ ਲਾ, ਮੈਂ ਦੱਸ ਬਾਈ ਕੇ ਕੀ ਕਰੂੰਗੀ?
ਹਾਂ
ਹੈ ਭੋਰਾ ਜਿੰਨਾ ਮੇਰਾ ਜਵਾਕ ਹੈ, ਉਹ ਬੁੱਕੀ ਜਾਂਦਾ ਹੈਗਾ ਵੀ ਮੇਰਾ ਪਾਪਾ ਨਹੀਂ ਆਇਆ, 2 ਦਿਨ ਹੋ ਗਏ।
ਲੈ ਜਵਾਕ ਹੁਣ ਤਾਂ ਹੁੰਦਾ ਹੀ ਹੈ, ਤੈਨੂੰ ਪਤਾ ਹੀ ਹੈ ਮਾਂ ਪਿਓ ਦਾ, ਨਾਲੇ ਉਹ ਰਹਿੰਦੀ ਉਹਦੇ ਨਾਲ ਜ਼ਿਆਦੇ ਹੈਗਾ। ਕੋਈ ਨਹੀਂ, ਮੇਰੀ ਗੱਲ ਸੁਣ, ਤੇਰਾ ਬਾਬਾ ਤਾਂ ਤੈਨੂੰ ਪਤਾ ਹੀ ਹੈ ਬਾਹਰ ਅੰਦਰ ਘੱਟ ਜਾਂਦਾ, ਘੱਟ ਲੋਕਾਂ ਨੂੰ ਜਾਣਦਾ। ਮੈਂ ਸੰਦੀਪ ਤੋਰਿਆ, ਉਹ ਕਿਸੇ ਬੰਦੇ ਨਾਲ ਗੱਲਬਾਤ ਕਰਕੇ ਕਢਾ ਲਿਆਵਾਂਗੇ। ਕੋਈ ਪੈਸਾ ਧੇਲਾ ਲੱਗੂ ਮੈਂ ਆਪੇ ਲਾਉਂਗੀ, ਤੂੰ ਫਿਕਰ ਨਾ ਕਰ।
ਨਹੀਂ ਅੰਬੋ, ਬਾਬੇ ਹੋਰੀ ਤਾਂ ਆਪ ਲੁਕਦੇ ਫਿਰਦੇ ਆ, ਕਿਹੜਾ ਉਹਨੂੰ ਛਡਾਉਣਗੇ?
ਨਹੀਂ ਬਾਬਾ ਕਾਹਨੂੰ ਲੁਕਦਾ ਫਿਰਦਾ, ਉਹ ਵੀ ਵਿੱਚੇ ਵਿੱਚ ਬੰਦਿਆਂ ਕੋਲੇ ਕਰਦਾ ਫਿਰਦਾ ਇੰਤਜ਼ਾਮ, ਕੋਈ ਨਾ ਕੋਈ ਹੀਲਾ। ਆਈ ਨਹੀਂ ਤੇਰਾ ਬਾਬਾ ਲੁਕਣ ਵਾਲਾ ਹੈਗਾ। ਚੱਲ ਉਹ ਇੰਨਾ ਕਹ ਬਈ ਸੰਦੀਪ ਵੱਧ ਜਾਣਦਾ, ਤੇਰਾ ਬਾਬਾ ਥੋੜਾ ਜਿਹਾ ਘੱਟ ਜਾਣਦਾ ਹੈਗਾ, ਇੰਨਾ ਫਰਕ ਜ਼ਰੂਰ ਹੈ।
ਪਤਾ ਮੈਨੂੰ ਅੰਬੋ, ਕਰੇ ਕੋਈ ਪਰੇ ਕੋਈ ਹੋਰ, ਗਿੱਟੇ ਦੇ ਸ਼ੰਗਾ ਤੇ ਮੂਈ।
ਓਹੋ ਨਹੀਂ ਤੂੰ ਤਾਂ ਲੋਕਾਂ ਮਗਰ ਲੱਗ ਲਈ, ਉਹੀ ਗੱਲ ਹੈ ਪੁੱਤ, ਲੋਕ ਤਾਂ ਲੜਾ ਲੜਾ ਮਾਰ ਦੇਣਗੇ। ਹੈਂ ਕਿਸੇ ਨੇ ਛਡਾਉਣਾ ਨਹੀਂ ਕਰਨਾ ਨਹੀਂ, ਜੇਲ੍ਹ 'ਚ ਸੜ ਜੂਗਾ। ਤੇਰੇ ਬਾਬੇ ਨੂੰ ਜਾਂ ਪਤਾ ਲੱਗ ਗਿਆ ਨਾ ਵੀ ਐਂ ਬੋਲਦੀ ਐ ਤੂੰ, ਫਿਰ ਉਹ ਅੱਗੇ ਕਹਿ ਦੂਗਾ ਬੀਬੀ ਉਹ ਤਾਂ ਉੱਤੋਂ ਹੀ ਚੱਲਦੀ ਆਪਣੇ। ਮੈਂ
ਅੰਬੋ ਦੁਖੀ ਹੋਈ ਬੋਲਦੀ ਹੈਗੀ, ਮੇਰਾ ਦੱਸ ਜੀ ਕਰਦਾ ਹੈਗਾ ਬੋਲਣ ਨੂੰ।
ਦੁਖੀ ਤਾਂ ਹੁਣ ਅਸੀਂ ਵੀ ਹੋਏ ਪਿਆ, ਸਾਨੂੰ ਕਿਹੜਾ ਉਹਦੇ ਬਿਨਾਂ ਸਰਦਾ ਹੈਗਾ? ਹੈਂ ਪਲ ਨਹੀਂ ਸਰਦਾ ਇੱਕ। ਕੋਈ ਨਹੀਂ, ਸਾਡਾ ਧੀ ਪੁੱਤ ਹੈ ਉਹ, ਅਸੀਂ ਤਾਂ ਕਦੇ ਸੀਰੀ ਪਾਲੀ ਸਮਝਿਆ ਹੀ ਨਹੀਂ ਉਹਨੂੰ।
ਘਰ ਖਾਣ ਨੂੰ ਆਉਂਦਾਗਾ ਬੰਦੇ ਬਿਨਾਂ, ਚਾਹੇ ਜਾਂ ਮਰਜ਼ੀ ਆ, ਚਲ ਹੈ ਤਾਂ ਮੇਰੇ ਸਿਰ ਦਾ ਸਾਈਂ ਹੈ ਫਿਰ।
ਨਹੀਂ ਅਸੀਂ ਕਦੋਂ ਕਹਿੰਦੇ ਆ, ਸਿਰ ਦਾ ਸਾਈਂ ਤਾਂ ਸਿਰ ਦਾ ਸਾਈਂ ਹੁੰਦਾ, ਚਾਹੇ ਰੋਜ਼ ਕੁੱਟੀ ਵੱਢੀ ਜਾਵੇ। ਹੈਂ ਜਿਹਦੇ ਨਾਲ ਕੇਰਾਂ ਲਾਵਾਂ ਲੈ ਲਈਆਂ ਪੂਰੀ ਤਾਂ ਉਹੀ ਪਾਊਗਾ। ਕੋਈ ਨਹੀਂ, ਤੂੰ ਮਨ ਰੱਖ ਆਪਦਾ, ਬਥੇਰਾ ਆ ਜਾਊਗਾ, ਅਸੀਂ ਛਡਾ ਲਿਆਵਾਂਗੇ।
ਚੱਲ ਕੋਈ ਨਹੀਂ ਅੰਬੋ, ਜੇ ਤੂੰ ਕਹਿਨੀ ਆ ਮੈਂ ਮੰਨ ਲੈਨੀ ਆ ਵੀ ਭਾਈ ਛਡਾ ਲਵਾਂਗੇ।
ਮੰਨਣਾ ਪਊ ਤੈਨੂੰ, ਜੇ ਕੋਈ ਚੀਜ਼ ਦੀ ਲੋੜ ਹੈ, ਕੋਈ ਨਹੀਂ ਹੈਗੀ ਚੀਜ਼ ਘਰੇ ਤਾਂ ਤੂੰ ਮੈਨੂੰ ਦੱਸ, ਮੈਂ ਸੰਦੀਪ ਦੇ ਹੱਥ ਭਜਾ ਦੂੰਗੀ, ਤੈਨੂੰ ਦੇ ਆਊਗਾ।
ਹੁਣ ਅੰਬੋ ਤੈਨੂੰ ਪਤਾ ਹੀ ਹੈ ਘਰੇ ਕੌਣ ਹੈਗਾ ਚੀਜ਼ ਲਿਆਉਣ ਵਾਲਾ।
ਕੋਈ ਨਹੀਂ, ਮੈਂ ਭੇਜ ਦੂੰ, ਜਿਹੜੀ ਚੀਜ਼ ਦੀ ਲੋੜ ਹੋਈ ਨਾ ਤੂੰ ਮੈਨੂੰ ਦੱਸ ਦੀ, ਹੱਥ ਮਾਰ ਲਈ ਘਰੇ ਪੀਪੀਆਂ 'ਚ, ਨਹੀਂ ਕੋਈ ਚੀਜ਼ ਹੋਊ ਤਾਂ ਮੈਂ ਤੈਨੂੰ ਆਪੇ ਭੇਜ ਦੂੰਗੀ, ਦੇ ਆਵਾਂਗੇ।
ਚੰਗਾ ਚੱਲ ਚੰਗਾ ਅੰਬੋ, ਮੈਂ ਤਾਂ ਜਾਨੀ ਹੈ ਫਿਰ।
ਹਾਂ ਤੇਰਾ ਟਾਈਮ ਟਪਾਵਾਂਗੇ।
ਹੈਂ ਚੱਲ ਕਰ ਲਿਓ ਗੌਰ, ਹੈ ਮੈਂ ਤਾਂ ਸੱਚੀ ਬਾਲੀ ਦੁਖੀ ਹੈਗੀ।
ਹਾਂ ਕੋਈ ਨਹੀਂ, ਵਗ ਜਾ ਨਾ ਕਰਾਂਗੇ ਗੌਰ ਨਾ, ਕੋਈ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਕੋਈ ਨਹੀਂ।
ਚੰਗਾ ਅੰਬੋ।
ਸਿਆਪਾ ਜਾਨ ਨੂੰ। ਆ ਦੇਖ ਲੈ, ਆਪਦੇ ਤਾਂ ਮੁੱਕਦੇ ਨਹੀਂ ਕੰਜਰਖਾਨੇ, ਲੋਕਾਂ ਦੇ ਵੀ ਆਪਦੇ ਗਲ ਪਏ ਪਏ ਨੇ। ਲੈ ਹੁਣ ਦੱਸ ਉਹਨੂੰ ਕਿਵੇਂ ਛਡਾਵਾਂਗੇ? ਹੁਣ ਤਾਂ ਲੇਲੇ ਪੇਪੇ ਕਰਕੇ ਕੇਰਾਂ ਤਾਂ ਮੈਂ ਮੋੜਤੀ, ਕਿੰਨੇ ਕੁ ਵਾਰੀ ਮੋੜੂ ਮੈਂ, ਕਿੰਨੇ ਕੁ ਵਾਰੀ ਮੋੜੂੰਗੀ ਮੈਂ?
ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੋ? ਹਾਂਜੀ ਹਾਂ, ਵਧੀਆ ਵਧੀਆ, ਠੀਕ ਹੈ ਠੀਕ। ਉਹ ਇੱਕ ਕੰਮ ਸੀ ਨਿੱਕਾ ਜਿਹਾ ਜੀ ਇੱਕ। ਹਾਂ, ਉਹ ਮੇਰਾ ਮਿੱਤਰ ਪਿਆਰਾ ਨਹੀਂ ਸੰਦੀਪ, ਹਾਂ ਹਾਂ, ਉਹ ਲੰਬਾ ਜਿਹਾ, ਹਾਂ, ਪੱਗ ਵਾਲਾ, ਹਾਂ। ਉਹ ਨਾ ਜੀ, ਉਹ ਕੀ ਹੋਇਆ ਨਾ, ਉਹਨਾਂ ਦੇ ਨੌਕਰ ਨੂੰ ਪੁਲਿਸ ਲੈ ਗਈ। ਹਾਂ, ਉਹ ਮੈਂ ਕਹਿੰਦਾ, ਮੈਂ ਕਿਹਾ ਮਾੜੀ ਜਿਹੀ ਗੱਲਬਾਤ ਕਰ ਲੈਂਦੇ ਤੁਸੀਂ ਥਾਣੇ 'ਚ ਤੁਹਾਡੀ ਤਾਂ। ਹਾਂ, ਉਹ ਹੈਗੀ ਆ ਪਹੁੰਚ ਮਾੜੀ, ਉਹ ਉਹੀ ਥਾਣੇਦਾਰ ਆ ਉੱਥੇ ਜਿਹੜਾ ਆਪਣੇ ਘਰੇ ਨਹੀਂ ਸੀ ਆਇਆ ਉਦੋਂ। ਹਾਂ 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 ਹਾਂ, ਹਾਂਜੀ ਉਹੀ।
ਕਹਦੇ ਵੀ ਕੇਸ ਕੂਸ ਨਾ ਪਾ ਦੇਣਾ ਇਹ ਕਹਦੇ।
ਹਾਂ ਹਾਂ, ਉਹ ਐਂ ਨਾ ਜੀ, ਕੇਸ ਕੂਸ ਨਾ ਪਾ ਦੇਣਾ, ਉਹ ਥੋੜ੍ਹੇ ਡਰੇ ਹੋਏ ਨੇ, ਉਹ ਨੌਕਰ ਆ ਉਹਨਾਂ ਦਾ, ਗਰੀਬ ਬੰਦਾ ਘਰੋਂ।
ਗਰੀਬ ਬੰਦਾ ਹੈ।
ਹਾਂ, ਮੈਂ ਕਿਹਾ ਤੁਸੀਂ ਕਹਿ ਦਿਓ ਜੀ। ਹਾਂ ਹਾਂ ਹਾਂ, ਉਹ ਗਰੀਬ ਬੰਦਾ ਜੀ, ਹੋਰ ਗੱਲ ਕੁਛ ਨਹੀਂ। ਉਹ ਚੱਲ ਐਂ ਸੀ ਵੀ ਉਹ ਤਾਂ ਹਾਂ ਹਾਂ ਹਾਂ, ਤੁਹਾਡੇ ਲਈ ਗੱਲ, ਹਾਂ ਠੀਕ ਆ, ਹਾਂ ਕਹਿ ਦਿਓ ਜੀ ਮਾੜਾ ਜਿਹਾ। ਹਾਂਜੀ ਹਾਂਜੀ ਹਾਂਜੀ, ਧੰਨਵਾਦ ਮਾਮਾ ਜੀ ਬਹੁਤ ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ। ਲੈ ਵੀ ਸੰਦੀਪ, ਹਾਂ ਬਈ ਹਾਂ, ਆ ਤੇਰੇ ਸਾਹਮਣੇ ਆਪਾਂ ਫੋਨ ਕਰਤਾ ਤੇ ਤੂੰ ਐਂ ਕਰੀ, ਇੱਕ ਦੋ ਮੈਂਬਰਾਂ ਨੂੰ ਪੁੱਛ ਕੇ ਰੱਖੀ, ਫਿਰ ਆਪਾਂ ਚੱਲ ਹੀ ਆਵਾਂਗੇ।
ਕਹਿਤਾ ਬਾਈ, ਠੀਕ ਹੈ। ਚਲੋ ਬਹੁਤ ਬਹੁਤ। ਹਾਂ ਹਾਂ ਹਾਂ, ਮੈਂ ਪੁੱਛਦਾ ਬਾਈ, ਪੁੱਛਦਾ ਪੁੱਛਦਾ। ਤੂੰ ਕਰੀ ਅੱਜ?
ਹਾਂ, ਆਪਾਂ ਘਰੀ ਆ, ਮੈਂ ਐਂ ਕਰੀ ਜਾਂਦਾ ਹੋਇਆ ਗੱਡੀ ਕੱਢ ਲਈ ਇੱਧਰ ਦੀ, ਮੈਂ ਤੇਰੇ ਨਾਲ ਹੀ ਚੱਲਦਾ।
ਹਾਂ ਬਸ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਨਿੰਮੇ ਬਾਈ।
ਠੀਕ ਆ, ਉਹ ਨਾ ਕੋਈ ਨਾ ਕੋਈ ਨਾ, ਹਾਂ ਹਾਂ, ਕੋਈ ਨਾ, ਠੀਕ ਆ ਬਈ, ਠੀਕ ਆ।
ਚੱਲ ਮੈਂ ਆਉਣਾ ਨਿੰਮੇ ਫਿਰ। ਹਾਂ ਮੈਂ ਚੱਲ।
ਬੂ ਮੈਂ ਮਰ ਜਾ।
ਹੈਲੋ,
ਹਾਂਜੀ ਹਾਂਜੀ, ਤੁਸੀਂ ਕੌਣ ਜੀ?
ਮੈਂ ਚੌਂਕੀ ਚੋਂ ਬੋਲਦਾ, ਅਨਮੋਲ ਚੋਂ, ਅਨਮੋਲ ਥਾਣੇ ਤੋਂ ਬੋਲਦਾ।
ਹਾਂਜੀ ਹਾਂਜੀ ਹਾਂਜੀ, ਕੀ ਹੋ ਗਿਆ ਜੀ?
ਨਿਹਾਲਾ ਕੌਣ ਹੈ?
ਨਿਹਾਲਾ ਮੇਰਾ ਭਾਈ ਹੈ ਜੀ।
ਹਾਂ, ਤੇਰੇ ਭਾਈ ਨੇ ਚਾੜਤਾ ਚੰਦ ਫਿਰ।
ਕੀ ਵਾਰਦਾਤ ਕਰਤੀ ਜੀ, ਕੀ ਹੋ ਗਿਆ ਇਹ? ਜਾਂ
ਸਿਲੰਡਰ ਲਾ ਲਿਆ ਗੱਡੀ ਚੋਂ, ਖੜੀ ਗੱਡੀ ਚੋਂ ਸਿਲੰਡਰ ਲਾ ਲਿਆ।
ਸਿਲੰਡਰ ਲਾ ਲਿਆ?
ਹਾਂ ਜੀ ਹਾਂ, ਸਿਲੰਡਰ ਲਾ ਲਿਆ ਜੀ ਇਹਨੇ ਇੱਥੋਂ ਖੜੀ ਗੱਡੀ ਚੋਂ, ਸਾਡੇ ਸਾਹਮਣੇ ਲਾਇਆ।
ਅੱਛਾ ਜੀ,
ਹਾਂ, ਬਾਕੀ ਦੇ ਤਿੰਨ ਚਾਰ ਕੇਸ ਹੋਰ ਵੀ ਨੇ ਚੋਰੀ ਦੇ, ਕਈ ਮੁਕੱਦਮੇ ਚੱਲਣਗੇ ਤਾਂ ਚੋਰੀ ਦੇ। ਮੈਨੂੰ ਲੱਗਦਾ ਬੰਦੇ ਸਹੀ ਨਹੀਂ ਹੈਗਾ ਇਹ। ਤੁਸੀਂ ਇਹਨੂੰ ਥਾਣੇ 'ਚ ਆ ਜਾਓ, ਅਨਮੋਲ ਜਾਂਦੇ ਸੀ ਲੈ ਕੇ ਇਹਨੂੰ।
ਠੀਕ ਹੈ ਜੀ, ਕੋਈ ਨਾ।
ਬਾਕੀ ਐ ਨਹੀਂ ਪਤਾ ਹਲੇ ਗੱਡੀ 'ਚ ਇਹਦੇ 'ਚ ਕੀ ਕੁਛ ਮਿਲੂਗਾ ਹਲੇ।
ਕੋਈ ਨਾ ਜੀ, ਕੋਈ ਨਾ ਜੀ, ਅਸੀਂ ਆ ਜਾਂਦੇ ਜੀ।
ਹਾਂ, ਮਾੜਾ ਜਿਹਾ ਪਰਾਲੇ ਦੇ ਨਾਲ ਆ ਜਾਓ ਫਿਰ, ਬਾਕੀ ਦੇਖਦੇ ਇਹਨੂੰ ਅਸੀਂ ਲਿਜਾ ਕੇ ਉੱਥੇ ਨਮੋਲੇ ਆ ਜਾਓ ਚੌਂਕੀ 'ਚ।
ਠੀਕ ਹੈ ਜੀ, ਚੰਗਾ ਜੀ।
ਠੀਕ ਹੈ ਜੀ।
ਬੂ ਮੈਂ ਮਰ ਜਾ। ਬੇ ਕਾਕੇ ਵੇ, ਬੇ ਕਾਕੇ ਵੇ, ਪਤਾ ਪੱਟੇ ਗਏ ਵੇ, ਉਰੇ ਆ ਭੱਜ ਕੇ ਮੇਰੀ ਗੱਲ ਤਾਂ ਸੁਣ ਲੈ ਵੇ, ਤੇਰੇ ਮਾਮੇ ਨੂੰ ਮਾਮੇ ਲੈ ਗਏ।
ਕੀ ਹੋ ਗਿਆ ਤਾਈ? ਫੇਰ ਕੀ ਹੋ ਗਿਆ?
ਵੇ ਕੰਜਰਾ, ਫੇਰ ਕੀ ਹੋ ਗਿਆ? ਥਾਣੇ 'ਚ ਲੈ ਕੇ ਫੜ ਕੇ ਤੇਰੇ ਮਾਮੇ ਨਿਹਾਲੇ ਨੂੰ।
ਉਹਦਾ ਮੈਂ ਜ਼ਮਾਨਤ ਕਰਾ ਲੈਣਾ ਹੁਣ।
ਜ਼ਮਾਨਤ ਤਾਂ ਤੂੰ ਤਾਂ ਕਰਾਏਂਗਾ, ਮੈਨੂੰ ਤਾਂ ਐ ਲੱਗਦਾ ਵੀ ਜਿਹੜਾ ਥਾਣੇ 'ਚੋਂ ਫੋਨ ਆ ਗਿਆ, ਵਾਰਦਾਤ ਤੇਰੇ ਮਾਮੇ ਨੇ ਕੋਈ ਵੱਡੀ ਕਰੀ ਐ। ਆਈ ਨਹੀਂ ਫੋਨ ਆਉਂਦੇ ਹੁੰਦੇ ਥਾਣਿਆਂ 'ਚੋਂ।
ਮੈਨੂੰ ਪਤਾ ਤਾਂ ਜੀ ਉਹ ਕਿੱਡਾ ਹੈਗਾ, ਕੋਈ ਚੋਰੀ ਦਾ ਕੇਸ ਹੋਊਗਾ।
ਵੇ ਚੋਰੀ ਵੀ ਕੋਈ ਜਿਗਰੇ ਵਾਲੀ ਕਰ ਸਕਦਾ, ਹੋਰ ਤੇਰੇ ਵਰਗਾ ਚੋਰੀ ਕਰੂਗਾ? ਚੱਲ ਮੇਰੀ ਗੱਲ ਸੁਣ, ਆ ਜਾ ਆਪਾਂ ਚੱਲ ਕੇ ਆਈਏ ਭੱਜ ਕੇ।
ਆਇਆ ਮੈਂ ਥਾਣੇ ਚੱਲਾਂ ਤੇਰੇ ਨਾਲ।
ਚੱਲ ਚੱਲ, ਕੱਢ ਮੋਟਰਸਾਈਕਲ, ਚੱਲ ਚੱਲ ਗੱਤੇ ਨੇ।
ਹਾ ਹਾ ਹਾ, ਉਹੀ ਗੁੰਮ ਕਰ ਰੱਖਿਆ ਗੁੰਮ ਅੱਜ ਦਾ ਬਿਨਾਂ ਗੱਲ ਤੋਂ ਹੈ। ਇੱਕ ਤਾਂ ਬੱਦਲਾਂ ਦੀ ਗਰਮੈਸ਼ ਆ, ਇੱਕ ਉਹ ਲੋਕਾਂ ਨੇ ਕਰ ਰੱਖੀ ਆ ਗਰਮੈਸ਼, ਪਾ ਪਾ ਭੜਕੀਲੇ ਕੱਪੜੇ।
ਨਾ ਮੈਂ ਹੁਣ ਤੇਰੇ ਨਾਗ ਲੜਾਤਾ, ਮੈਂ ਲੰਘਣਾ ਵੀ ਨਹੀਂ ਗਲੀ ਵਿੱਚ ਦੀ।
ਤੇਰਾ ਮੈਂ ਨਾਂ ਲਿਆ?
ਨਾ ਤੂੰ ਕਹਿਣਾ ਲੋਕਾਂ ਨੇ ਗਰਮੈਸ਼ ਕਰਾਤੀ, ਪਾ ਪਾ ਕੇ ਕੱਪੜੇ ਤੇਰੇ ਤੋਂ ਲੈ ਕੇ ਗਈਆਂ ਮੈਂ।
ਮੈਂ ਤਾਂ ਤੇਰਾ ਨਾਂ ਹੀ ਨਹੀਂ ਲਿਆ।
ਹੋਰ ਇੱਥੋਂ ਦੀ ਕਿਹੜਾ ਲੰਘਿਆ? ਹੋਰ ਕੰਧਾਂ ਨੂੰ ਕਹਿਣਾ ਫਿਰਦਾ ਤੂੰ।
ਲੋ ਮੇਰੇ ਸਾਲ ਦੀ ਪਿੰਡ 'ਚ ਦੁਨੀਆ ਵੱਸਦੀ ਆ, ਤੇਰਾ ਤਾਂ ਮੈਂ ਨਾਂ ਹੀ ਨਹੀਂ ਲਿਆ।
ਇੱਥੋਂ ਦੀ ਹੋਰ ਨੰਗਿਆ ਕਿਹੜਾ ਦਿਖਾ ਮੈਨੂੰ, ਕੌਣ ਨੰਗਿਆ ਇੱਥੋਂ ਦੀ? ਮੈਂ ਨੰਗੀ ਆ ਇਕੱਲੀ।
3200 ਪਤਾ ਲੰਘਦਾ।
3200 ਲੰਘਦਾ ਹੋਈ ਪਕਾਈ ਮਾਰਨ ਦੀ ਆਦਤ ਪੈ ਰਹੀ ਆ, ਬਾਹਰੇ ਤਾਂ ਖਾ ਟਿਕ ਜਾ ਕਰ।
ਪਕਾਈ ਨਹੀਂ ਪਕਾਈ, ਆਪਾਂ ਤਾਂ ਕੁਛ ਕਹਿ ਨਹੀਂ ਤੈਨੂੰ।
ਉਸ ਕਿਹਾ ਨੀ ਨਾਲੇ ਹੋਰ ਨਾ ਮੈਂ ਕੀ ਅੱਗ ਚੱਕੀ ਫਿਰਦੀ ਆ ਨਾਲ ਵੀ ਹਾਂ ਤੇਰੇ ਨਾਲ ਲਾ ਕੇ ਵੀ ਤੂੰ ਮੱਚ ਗਿਆ।
ਹਾਂ ਤੇ ਮੈਂ ਤਾਂ ਉਹ ਗੱਲ ਕਰੀ, ਮੈਂ ਬੱਦਲਾਂ ਦੀ ਗਰਮੈਸ਼ ਆ ਇੱਕ ਮਹਾ ਭਾਈ ਵੀ ਲੋਕਾਂ 'ਚ ਹਨਾ ਜ਼ਿਆਦੇ ਹੋਈ ਪਈ ਹੈਗੀ ਵੀ ਸਹਿਚਾਰ ਖਤਮ ਹੋ ਜਾ।
ਵੇ ਬੱਸ ਕਰ, ਬੱਸ ਕਰ, ਟਿਕ ਜਾ ਕਰ, ਕਦੇ ਤਾਂ ਨੀਵਾਂ ਹੋ ਜਾ ਕਰ।
ਹਾਂ,
ਉਹ ਗਰੀਬ ਬੰਦਾ ਮਰਵਾ ਕੇ ਧਰਤਾ, ਤੁਹਾਨੂੰ ਹੈਗੀ ਆ ਸ਼ਰਮ ਮਾੜੀ ਮੋਟੀ?
ਕਿਹੜਾ ਗਰੀਬ ਬੰਦਾ ਕਿਹੜਾ?
ਉਹ ਵਿਚਾਰਾ ਜਿੰਦਰ ਜਿਹੜਾ ਜੇਲ੍ਹ 'ਚ ਬਿਠਾਤਾ, ਸ਼ਰਮ ਮੰਨ ਲੈ ਮਾੜੀ ਮੋਟੀ।
ਹਾਏ ਦੇਖ ਉਹੀ ਤੇਰੀਆਂ ਬੌਲੀਆਂ ਗੱਲਾਂ, ਕਿਤੇ ਜੇਲ੍ਹ 'ਚ ਨਹੀਂ ਗਿਆ ਉਹ, ਇੱਥੇ ਹੀ ਆ। ਕੋਈ ਨਾ, ਸਾਡੇ ਬੰਦੇ ਨੂੰ ਚਾਹੀਦੀ ਕਾਲੇ ਪਾਣੀ ਹੋ ਜੇ, 4 ਵਜੇ ਤੱਕ ਘਰੇ ਆ ਜਾਂਦਾ ਬੰਦਾ।
ਹੋਰ
ਅੱਜ ਤੂੰ 4 ਵਜੇ ਨੂੰ ਦੇਖ ਲਈ ਘਰੇ ਹੋਊ ਉਹ।
ਬਸ ਕਰ, ਆ 2 ਦਿਨ ਤਾਂ ਹੋ ਗਏ ਵਿਚਾਰੇ ਨੂੰ ਉੱਥੇ ਬਿਠਾਏ ਨੂੰ, ਅੱਜ ਘਰੇ ਆ ਜਾਊਗਾ ਉਹ। ਅੱਜ ਮੈਂ ਕਹਤਾ ਅੱਜ ਘਰੇ ਆ ਜੂ।
ਤੈਨੂੰ ਪਤਾ ਨਹੀਂ ਇਹ ਗੱਲਾਂ ਵਿੱਚੋਂ ਹੋਰ ਨੇ, ਉਹ ਤਾਂ ਜਾਣ ਕੇ ਬਿਠਾਇਆ ਹੋਇਆ ਉੱਥੇ, ਤੋਰਿਆ ਹੋਇਆ, ਟਾਲਿਆ ਹੋਇਆ।
ਨਾਨਕੀ ਨੇ ਹੋ, ਨਾਨਕੀ ਗਿਆ ਉਹ ਤਾਂ।
ਹਾਂ, ਪਰ ਜ਼ਿਮੀਦਾਰ ਤੈਨੂੰ ਪਤਾ ਹੈ ਜੇਲਾਂ ਥਾਣੇ ਨਾਨਕੀ ਹੁੰਦੇ ਨੇ। ਹੁਣ ਆਜੂ ਹੱਥ ਨੂੰ, ਕਿੱਡੀ ਕੁ ਗੱਲ ਆ ਇਹ, ਫੇਰ ਉਹੀ ਗੱਲ ਹੈ।
ਕਰਨੈਲ ਮਾੜੀ ਮੋਟੀ ਸ਼ਰਮ ਮੰਨ ਲੈ, ਸਾਰੇ ਪਿੰਡ 'ਚ ਬਦਨਾਮੀ ਹੋ ਰਹੀ ਹੈ, ਟਿਕ ਜਾ। ਆ ਫੋਕਰੀਆਂ ਤੇਰੇ ਮੂੰਹੋਂ ਜੱਚਦੀਆਂ ਨਹੀਂ ਹੈਗੀਆਂ।
ਨਹੀਂ ਨਹੀਂ, ਤੂੰ ਤਾਂ ਉਹੀ ਨਾ ਨਾ ਫੁਕਰੀ ਕਾਹਦੀ, ਇਹ ਤਾਂ ਊਂ ਗੱਲ ਆ ਕਿ ਤੈਨੂੰ ਪਤਾ ਨਹੀਂ ਹੈਗਾ ਇਹ ਗੱਲਾਂ ਦਾ। ਹੋਰ ਮੈਂ ਤਾਂ ਗਏ ਹੋਏ ਨੇ ਆਪਣੇ ਸੰਦੀਪਪੁਰੀ ਗਏ ਹੋਏ ਨੇ, ਲੈ ਆਉਂਦੇ ਨੇ, ਕਿੱਡੀ ਕੁ ਗੱਲ ਆ।
ਹੋਰ ਮੈਨੂੰ ਦੇਖ ਲਾਂਗੇ, ਸੰਦੀਪ ਬੜਾ MLA ਬਣਾ ਰੱਖਿਆਗਾ, ਸੰਦੀਪ ਸੰਦੀਪ।
ਹਾਂ, ਹੋਰ ਫਿਰ
ਆ ਬੰਨੇ ਤੇਰੇ ਮੂਹਰੇ ਹੱਥ, ਜੇ ਕਹਿਣਾ ਪੈਰੀ ਹੱਥ ਵੀ ਲਾ ਦਨੀ ਆ।
ਨਹੀਂ ਪਾਣੀ ਪੀ ਲੈ, ਕੋਈ ਨਾ, ਆਪਾਂ ਤਾਂ ਕੁਛ ਨਹੀਂ ਕਿਹਾ ਤੈਨੂੰ। ਉਹਦਾ ਗਏ ਪਾਣੀ ਪੀ ਲੈ।
ਬਖਸ਼ ਦੇ, ਮੈਂ ਨਹੀਂ ਪੀਂਦੀ, ਬਸ ਮੈਂ ਤਾਂ ਪੀ ਕੇ ਆਈ ਆ। ਮੈਂ ਦੋਨਾਂ ਦੇ ਗਈ ਤੀ, ਮੈਂ ਤਾਂ ਬਚਨ ਹੋ ਕੇ ਜਾ ਕੇ ਆਈ ਆ।
ਕਿੰਨਾ ਕੀ ਗੱਲ ਹੋ ਗਈ, ਕਿਵੇਂ ਹੈ?
ਉਹੀ ਬਾਗੀ ਤੀ ਕੱਲੀ ਤੀ ਘਰੇ।
ਅੱਛਾ ਅੱਛਾ,
ਹੋਰ ਮੈਂ ਹੁਣ ਤੈਨੂੰ ਸਾਈਨ ਕਰਕੇ ਜਾਇਆ ਕਰਾਂ ਮੈਂ ਫਲਾਣੇ ਦੇ ਘਰੇ ਜਾਨੀ ਹੈਗੀ, ਤੂੰ ਮੰਗ ਰਾ ਜੀ।
ਨਾ ਇੱਧਰ ਆਇਆ ਆਪਣੇ ਕੰਨੇ ਆਏ ਸੀ ਬਾਹਰ, ਚੱਲ ਕੋਈ ਨਾ ਗੱਲਾਂ ਬਾਤਾਂ ਕੋਈ ਦੁੱਖ।
ਹਾਂ ਬਸ ਹੱਥ ਜੋੜੇ ਹੋਏ ਨੇ।
ਹਾਂ ਚੱਲ
ਸੀਬੋ ਤਾਂ ਸੂਈ ਕੁੱਤੀ ਵਾਂਗੂ ਪੈਂਦੀ ਹੈਗੀ, ਤੁਹਾਡੇ ਘਰੇ ਆ ਜਾ, ਘਰੇ ਵਗ ਜਾ, ਕੰਮ ਧੰਦਾ ਕਰ ਲਿਆ ਕਰ, ਗਲੀਆਂ 'ਚ ਗੇੜੇ ਦਿੰਦਾ ਫਿਰਦਾ ਰਹੂ।
ਨਾ ਜਾਣੇ, ਆਪਾਂ ਤਾਂ ਕੁਛ ਨਹੀਂ ਕਹਿੰਦੇ ਤੈਨੂੰ, ਆਪਾਂ ਤਾਂ ਕੁਛ ਨਹੀਂ ਕਹਿੰਦੇ। ਇੱਧਰ ਜੇ ਮੈਂ ਦੋ ਹੋਈ ਉਹਨੂੰ ਮੜਾ ਭੇਜੀ ਚੰਗਾ ਕਰ ਕੰਨੀ ਕੰਮ ਹੈ ਕਾਹੋ।
ਹੈਂ ਓਏ, ਓਏ ਇੱਧਰ ਤਾਂ ਹੋ ਜਾ, ਗੱਦਾ ਤਾਂ ਇੱਕ ਹੈਗਾ।
ਰਿਸ਼ਤੇਦਾਰਾ, ਮੈਂ ਤੈਨੂੰ ਗੱਲ, ਮੇਰੀ ਗੱਲ ਸੁਣ ਲੈ, ਰਾਤ ਇਹਨਾਂ ਨੇ ਮੈਨੂੰ ਬਾਲਾ ਵੱਢਿਆ, ਮੈਂ ਤੈਨੂੰ ਗੱਲ, ਮੈਨੂੰ ਪਾਏ ਜਾਣ ਦੇ ਘੰਟਾ, ਇਹ ਦੁਬਾਰੇ ਪਟਾ ਫੇਰ ਚਾੜਨਗੇ ਮੇਰੇ ਤੇ।
ਉਹ ਤਾਂ ਉਹੀ ਕੁੱਟ ਖਾ ਲਈ ਨਾ, ਰੁਪਈਆ ਧੱਕਿਆ ਹੁੰਦਾ 2-3 ਹਜ਼ਾਰ ਤੇਰੇ ਧੱਕਾ ਵੀ ਮਾਰ ਜਾਂਦੇ, ਤੂੰ ਮੈਨੂੰ ਨਿਹਾਲਾ ਨਾ ਕਰ।
ਭਾਵੇਂ ਦੀ ਮਰਾ ਕੇ ਜੇ 3000 ਹੁੰਦਾ ਜੇਲ੍ਹ ਚ ਕਾਹਨੂੰ ਹੁੰਦੇ, ਫਿਰ ਤਾਂ ਉੱਥੇ ਨਿਮੇੜ ਦਿੰਦੇ ਗੱਲ ਨੂੰ।
ਜੇ ਤਾਂ ਬਈ ਇਹ ਚੀਜ਼ਾਂ ਕਰਨੀਆਂ ਨੇ, ਠੱਗੀਆਂ ਚੋਰੀਆਂ ਕਰਨੀਆਂ, ਫੇਰ ਤਾਂ ਰੁਪਈਆ ਇਹਨਾਂ ਨੂੰ ਦੇਣਾ ਪੈਂਦਾ।
ਮੇਰੀ ਗੱਲ ਸੁਣ ਲਾ, ਮੈਂ ਜੇਲ੍ਹ ਚ ਕੁੱਟੂ ਰਿਸ਼ਤੇਦਾਰਾ, ਕੋਈ ਮੇਰੇ ਤੇ ਠੱਗੀ ਚੋਰੀ ਦਾ ਕੇਸ ਨਹੀਂ, ਇਹਨਾਂ ਨੇ ਤਾਂ ਤੀਵੀਂ ਦਾ ਕੇਸ ਪਾਤਾ ਮੇਰੇ ਤੇ ਕਿ ਚੋਰੀ ਦੀ ਤੀਵੀਂ ਰੱਖੀ ਬੈਠਾ ਤੂੰ।
ਹੂੰ।
ਹੋਰ ਹੁਣ
ਅੱਛਾ, ਇਹ ਤਾਂ ਬਈ ਕੁਛ ਪਾ ਦੇਣਾ। ਮੈਂ ਆਹ ਦੇਖ ਲਾ, ਮੈਂ ਸਿਲੰਡਰ ਲਹਾਈ ਜਾਵਾਂ ਆਪਦਾ।
ਅੱਛਾ।
ਗੱਡੀ ਚੋਂ ਮੈਂ ਸਿਲੰਡਰ ਲਾਇਆ, ਰੁਪਈਏ ਦਿੱਤੇ ਆ ਸਾਰਾ ਕੁਛ।
ਹਾਂ,
ਮੈਨੂੰ ਕਹਿੰਦੇ ਤੂੰ ਤਾਂ ਚੋਰੀਓਂ ਲਾਉਣਾ ਸਿਲੰਡਰ, ਲੈ ਐਂ ਚੱਕ ਲੈ, ਮੈਨੂੰ ਨੂੜ ਲਿਆ ਉੱਥੇ, ਮੇਰੀ ਕੋਈ ਗੱਲ ਨਹੀਂ ਸੁਣੀ।
ਨਾ ਨਾ ਨਾ, ਗਲਤ ਗੱਲ ਹੈ ਇਹਦਾ ਤੇਰੀ ਗਲਤ ਗੱਲ ਹੈ, ਤੂੰ ਲਾਹਿਆ ਹੋਊ ਸਿਲੰਡਰ ਦਾ ਪਹਿਲਾਂ ਵੀ ਕਈ ਚੋਰੀ ਕਰ।
ਹੈਂ? ਉਹ ਮੈਂ ਮੇਰੇ ਯਾਰ ਕਿੱਥੇ ਲਾ ਲਿਆ ਸਿਲੰਡਰ?
ਹੈਂ?
ਫਿਰ ਤੂੰ ਦੇ ਕੇ ਰੁਪਈਏ ਬਾਰੇ ਵਗ ਜਾ।
ਮੈਂ ਤਾਂ ਆ ਮੇਰਾ ਕੋਈ ਨਾ ਕੋਈ ਹੁਣ ਆ ਜਾਂਦਾ, ਮੇਰਾ ਕੋਈ ਰਿਸ਼ਤੇਦਾਰ ਬਾਗਿਆ ਉਹ ਫੋਨ ਘਰੇ ਹੁਣ ਆ ਜਾਂਦਾ, ਪੁੱਲ ਕਟਾ ਕੇ ਰਹਿਣ, ਠੀਕ ਆ।
ਮਕਲਾਵਾ ਆਹ ਮਗਰ ਮਗਰ ਕਿੰਨੇ ਕਿੰਨੇ ਇੱਕ ਭੈਣ ਹੈ ਤੇਰੀ ਪ੍ਰੀਤੋ, ਅੰਬ ਆਊ ਮੇਰੀ ਤਾਂ।
ਉਹੀ ਆਊ, ਭੱਜੀ ਆਊ, ਜਾਨ ਸੜਕਦੀ ਆ ਮੇਰੀ ਭੈਣ ਮੈਥੋਂ।
ਹੂੰ
ਹੈਂ, ਮਾੜੀਆਂ ਮੋਟੀਆਂ ਗੱਲਾਂ ਨਹੀਂ ਹੈਗੀਆਂ ਇਹ।
ਨਹੀਂ ਤੂੰ ਤਾਂ ਮੈਨੇ ਕਿਤੇ ਤੂੰ ਨਮੋਲ ਕਰਦਾ ਸੀ ਕਿਹੜਾ ਕਿ ਮੇਰੇ ਬੰਦੇ ਰੱਖੇ ਹੋਏ ਨੇ ਲੱਤਾਂ ਘੁੱਟਣ ਨੂੰ, ਬੁਲਾ ਲਾ ਮਾਰਿਆ ਪਤਾ ਮਾਰ ਮਾਰ ਡਾਂਗਾ ਨਾ ਖੱਲੀਆਂ ਚਾੜੀਆਂ ਪਈਆਂ ਲੱਤਾਂ ਦੀਆਂ ਇਹਨਾਂ ਨੇ।
ਉਹ ਤੂੰ ਤਾਂ ਕੁੱਟ ਤੂੰ ਤਾਂ ਕਾਮਲਾ, ਮੈਨੂੰ ਮਜਾਲ ਆ ਧੱਕਾ ਵੀ ਮਾਰਿਆ ਹੋਵੇ। ਐ ਲੈ ਨੇ ਪਿਆਰ ਨਾਲ ਲੈ ਨੇ। ਹਜੇ ਤਾਂ ਇੱਧਰ ਇਹਨਾਂ ਨੂੰ ਜਾਣ ਪਛਾਣ ਘੱਟ ਆ। ਜੇ ਕਿਤੇ ਮੈਨੂੰ ਫਰੀਦਕੋਟ ਵਾਲੀ ਪੁਲਿਸ ਨੇ ਚੱਕਿਆ ਹੁੰਦਾ, ਉਧਰ ਇੰਨੀ ਪਹੁੰਚ ਆ, ਇੰਨਾ ਨਾਂ ਬਣਿਆ ਹੋਇਆ ਹੈਂ, ਨਿਹਾਲਾ ਨਿਹਾਲਾ ਹੁੰਦੀ ਆ, ਕੋਕ ਪਿਆਉਂਦੇ ਆ ਜਾਂ ਤੈਨੂੰ ਠੰਡਾ ਪਿਆਉਂਦੇ ਆ, ਫੁੱਲ ਸੇਵਾ ਕਰਦੇ ਆ।
ਹੂੰ ਹੂੰ ਸੇਵਾ ਤੇਰੀ ਹੋਈ ਆ, ਬਾਹਰੇ ਹੋਈ ਆ ਪਰ।
ਓਏ ਇਹ ਤਾਂ ਉਹਦਾ ਕੋਈ ਨਵਾਂ ਆਇਆ ਹੋਇਆ ਅਫਸਰ, ਇਹਦਾ ਮੈਨੂੰ ਇਹ ਬੰਦੇ ਹੀ ਨਹੀਂ ਜਚਿਆ, ਇਹਨਾਂ ਦਾ ਰੋਹਬ ਆ ਇਹ 'ਚ।
ਅੱਛਾ ਬਟ ਕੌਣ ਕੌਣ?
ਆਹਾ ਆਪਣਾ ਇੰਸਪੈਕਟਰ ਯਾਰ, ਇਹਦਾ ਨਵਾਂ ਆਇਆ ਪਿਆ ਕੋਈ।
ਅੱਛਾ ਤੈਂ ਭੈਣ ਦੀ ਮਰਾ ਗਿਆ ਜੱਜ ਨੂੰ ਰਿਸ਼ਤਾ ਕਰਾਉਣਾ ਇਹਨੂੰ ਯਾਰ।
ਓਏ ਮੇਰੀ ਤਾਂ ਬਾਈ ਮੈਂ ਤੈਨੂੰ ਦੱਸਾਂ, ਉਧਰ ਮੇਰੀ ਬਥੇਰੀ ਚੱਲਦੀ ਆ, ਇੱਥੇ ਮੈਨੂੰ ਜੇ ਮੈਨੂੰ ਮੇਰੇ ਕਿਸੇ ਸੱਜਣ ਮਿੱਤਰ ਨੂੰ ਪਤਾ ਲੱਗ ਗਿਆ ਨਾ ਵੀ ਨਿਹਾਲੇ ਨੂੰ ਅੰਦਰ ਲੈ ਗਈ ਪੁਲਿਸ ਚੱਕ ਕੇ, ਮਾਂ ਦਾ ਪੁੱਤਾ ਗੱਡੀਆਂ ਟੂੰ ਟਾਂ ਟੂੰ ਟਾਂ ਕਰਦੀਆਂ ਗੱਡੀਆਂ ਥਾਣੇ 'ਚ ਆ ਜਾਣਗੀਆਂ।
ਹੂੰ ਅੱਛਾ ਮੈਂ ਤਾਂ ਕਹਿੰਦਾ ਰੱਬ ਕਰਕੇ ਲੱਗ ਜੇ ਪਤਾ ਓਏ, ਕੋਈ ਰੋਟੀ ਟੁੱਕ ਮਿਲ ਜੇ।
ਹੂੰ ਲੱਗ ਜੂ, ਹੁਣ ਲੱਗ ਜੂ ਪਤਾ।
ਭੁੱਖ ਪਤਾ ਰਾਤ ਦਾ ਭੁੱਖਾ ਪਾਣਾ ਪਿਆ ਹੈਂ।
ਇਹ ਗੱਲਾਂ ਕਿਤੇ ਰਹਿੰਦੀਆਂ ਹੁੰਦੀਆਂ ਨੇ ਪਤਾ ਲੱਗਣ ਕੰਨੀਓ।
ਸੰਦੀਪ ਦਾ ਮਾਮਾ ਹੀ ਲੱਗਦਾ ਤੂੰ, ਮੇਰਾ ਵੀ ਮਾਮਾ ਹੀ ਲੱਗਿਆ ਹਨਾ।
ਹਾਂ ਆ ਕੋਈ ਭਾਣਜਾ, ਤੂੰ ਮੇਰੇ ਹੁੰਦੇ ਫਿਕਰ ਨਹੀਂ ਕਰਨੀ, ਠੀਕ ਆ?
ਕਾਹਦੀ ਫਿਕਰ ਮਾਮਾ, ਮੇਰੇ ਤਾਂ ਚੱਡੇ ਸਜਾਏ ਪਏ ਨੇ ਇਹਨਾਂ ਨੇ।
ਇਹਨਾਂ ਨੂੰ ਜੀ ਜੂ ਨਹੀਂ, ਇਹਨੂੰ ਭੱਜ ਕੇ ਪੈ ਜਾ ਕਰ, ਕੁੱਦ ਕੇ ਪੈ ਜਾ ਕਰ।
ਮੈਂ ਨਹੀਂ ਪੈਂਦਾ ਬਾਈ, ਉਹ ਕਾਲੀਆ ਜਿਹਾ ਬੜਾ ਕੁੱਟਦਾ ਮੇਰਾ ਸਾਲਾ, ਪਤਾ ਨਹੀਂ ਪਿਓ ਵਾਲੀ ਮਿਲੀ ਆ, ਮਾਰ ਮਾਰ ਖੁੱਚਾ ਤੇ ਡਾਂਗਾ ਇੱਥੋਂ ਲਾਲ ਕਰਤੀਆਂ ਚੱਪਣੀਆਂ ਮੇਰੀਆਂ ਨਾ।
ਹੂੰ ਮੇਰੇ ਨਾਲ ਲਵਾਈ ਮੱਥਾ, ਉਹਦਾ ਪਾਣੀ ਪਿਆ ਕੇ ਜਾਇਆ ਕਰੂ ਹੱਥਾਂ ਤੜਕੇ ਆਪਾਂ ਨੂੰ।
ਆਜੂ ਹੁਣ 10 ਮਿੰਟਾਂ ਨੂੰ ਆਜੂ ਕਾਲੀਆ ਜਿਹਾ ਇੱਕ।
ਹਾਂ ਮੈਂ ਉਹਨੂੰ ਕਹਿਣਾ ਵੀ ਗੱਦਾ ਲਿਆ ਕੇ ਦੇ ਓਏ ਕੋਈ।
ਹਾਂ ਮੇਰੇ ਸਾਲੇ ਤੇ ਦਾੜੀ ਨਹੀਂ ਮੁੱਛ ਨਹੀਂ, ਐ ਲਾ ਕੇ ਹੱਥ ਦੋਨੇ ਹੱਥਾਂ ਦੇ ਥੁੱਕ ਮਾਰਦਾ ਪੁੜਿਆਂ ਤੇ।
ਉਹ ਸਾਹਿਬ ਆ ਗੱਦਾ ਦਾ ਇੱਕ ਹੋਰ ਦਿਓ।
ਕੀ ਕਰੇਗਾ, ਕੌਡੀ ਖੇਡਣੀ ਐ ਮਾਮਾ?
ਹੈਂ ਪੈ ਜਾਂਗੇ, ਆਰਾਮ ਕਰ ਲਾਂਗੇ ਘੰਟਾ।
ਬੈਠਿਆ ਨਹੀਂ ਜਾਂਦਾ। ਆਰਾਮ ਕਾਹਨੂੰ ਬਾਬਾ ਗੁਰੂ ਬੁਲਾਉਣਾ, ਰੋਟੀ ਟੁੱਕ ਖਾਣ ਗਏ ਨੇ। ਮੈਂ ਘੰਟਾ ਲਾ ਲਾ ਦੁਬਾਰੇ ਫੇਰ ਬਟਾ ਚੜੂ।
ਤੂੰ ਬਈ ਉਧਰ ਹੋ, ਤੇਰਾ ਮੈਡੀਕਲ ਕਰਾ ਲਿਆ ਓਏ?
ਮੇਰੀ ਕਿਉਂ ਮੈਡੀਕਲ ਨੂੰ ਮੇਰਾ ਸਾਲਾ ਮੈਨੂੰ ਕੋਈ ਨੁਕਸਾ ਤੇਰਾ ਹੋ ਗਿਆ?
ਮੈਂ ਤਾਂ ਬਈ ਇਕੱਲਾ ਰਹਿਣਾ ਜੇਲ੍ਹ 'ਚ, ਮੈਨੂੰ ਨਹੀਂ ਆਦਤ ਹੈਗੀ ਐ ਨਾ ਰਹਿਣ ਦੀ।
ਕੱਲਾ ਫਿਰ ਪਰਾਂ ਰਹਿ ਮੇਰੇ ਵਾਲੇ ਗੱਦੇ ਤੇ ਨਾ ਭੈਣ ਮਰਾ, ਮੈਂ ਤਾਂ ਪਹਿਲਾਂ ਆਇਆ, ਪਹਿਲਾਂ ਕੈਦੀ ਆ ਮੈਂ ਤਾਂ, ਪਰਾਂ ਰਹਿ।
ਹੈਂ ਰਿਸ਼ਤੇਦਾਰ ਹੋਏਗਾ, ਘਰੇ ਹੋਏਗਾ, ਵੜ ਕੇ ਮਰ ਜਾਂਗੇ ਇੱਥੇ।
ਤੈਨੂੰ ਮੈਂ ਗੱਲ ਦੱਸਤੀ, ਸਕੀਰੀ ਆਪਣੀ ਜੇਲੋਂ ਬਾਹਰ ਹੀ ਆ, ਜੇਲ੍ਹ ਚ ਅੰਦਰ ਕੋਈ ਸਕੀਰ ਨਹੀਂ।
ਆਹੋ ਮੈਂ ਨਹੀਂ ਇੰਨੀ ਗੱਲ ਚੱਲਦਾ,
ਹਾਂ ਮੈਥੋਂ ਮੇਰਾ ਸਾਲਾ ਪਹਿਲਾ ਕਤਲ ਜੇਲ੍ਹ ਚ ਹੀ ਨਾ ਹੋ ਜੇ, ਮੈਂ ਡਰਦਾ।
ਮੈਂ ਨਹੀਂ ਇੰਨੀ ਗੱਲ ਚੱਲਦਾ, ਇੱਧਰ ਹੋ ਤੂੰ।
ਹਾਂ ਪਰਾਂ ਨੂੰ ਹੋ ਜਾ, ਮੈਂ ਇੱਥੇ ਮਾਰ ਮਾਰ ਕੁਛ ਨੂੰ ਮੂਦਾ ਪਾ ਲੂੰ।
ਮੈਂ ਤਾਂ ਇੱਥੇ ਘੰਟਾ ਪਤਾ ਨਹੀਂ ਅੱਧਾ ਘੰਟਾ, ਮੇਰਾ ਹੁਣ ਕਰਾ ਲੈਂਦਾ ਕੋਈ ਨਾ ਕੋਈ ਜ਼ਮਾਨਤ, ਠੀਕ ਆ? ਇਹ ਨਾਲੇ ਇਹਨੂੰ ਜੇਲ੍ਹ ਜੇਲ੍ਹ ਕਰੀ ਜਾਂਦਾ, ਜੇਲ੍ਹ ਤੋਂ ਤਾਂ ਦੇਖੀ ਨਹੀਂ ਇਹਦਾ ਹਵਾਲਾਤ ਆ, ਹਵਾਲਾਤ 'ਚ ਤੇਰਾ ਆਹ ਹਾਲ ਆ, ਜੇਲ੍ਹ 'ਚ ਕੀ ਬਣੂ ਤੇਰਾ ਬਟੂਆ? ਹੈਂ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਨੇ ਜਿਨ੍ਹਾਂ ਨੂੰ ਜੇਲ੍ਹਾਂ ਹੁੰਦੀਆਂ ਨੇ। ਆ ਮਾੜਾ ਮੋਟੇ ਕੇਸ ਆਣਾ ਤੈਨੂੰ ਚੱਕ ਤੇਥੋਂ ਕੀ ਕਰਾਉਣਾ ਇਹਨਾਂ ਨੇ, ਨਹੀਂ ਪਤਾ ਹੱਥ ਨਹੀਂ ਬਾਹਰੇ ਕੱਢ ਦੇਣਾ ਤੈਨੂੰ। ਮੇਰੇ ਵਾਲੀ ਕਾਹਨੂੰ ਹੋਵੇ ਕਿਸੇ ਨਾਲ ਹੈਂ? ਮੇਰੇ ਵਾਲੀ ਤਾਂ ਇੱਥੇ ਮੈਂ ਤਾਂ ਬਾਈ ਇੰਨੇ ਕੇਸ ਚੱਲਦੇ ਨੇ, ਜਿੰਦਰ ਐ ਨਹੀਂ ਪਤਾ ਹੁਣ ਕੋਈ ਹੋਰ ਪੁਲਿਸ ਲੈ ਕੇ ਰਿਮਾਂਡ ਮੇਰੇ ਉਧਰ ਲੈ ਜਾਣ, ਠੀਕ ਆ?
ਮਾਮਾ ਮੇਰੀ ਗੱਲ ਸੁਣੋ, ਕੁੱਤੇ ਭਕਾਈ ਨਾ ਮਾਰ, ਜੇ ਤਾਂ ਕੋਈ ਬੰਦਾ ਲਿੰਕ 'ਚ ਹੈਗਾ ਪੈਸੇ ਦੇ ਕੇ ਬਾਹਰੇ ਲੈ ਚੱਲ ਮੈਨੂੰ, ਨਹੀਂ ਚੁੱਪ ਕਰਕੇ ਪਾਇਆ ਨੇ ਮੇਰੇ ਡੰਡਾ ਫਿਰੂ ਇਦੋਂ ਬਾਅਦ। ਹਾਂ ਮਨਾਉਣਗੇ ਮੈਨੂੰ, ਨਹੀਂ ਤੂੰ ਤੇਰੇ ਤੇ ਵੀ ਫਿਰ ਚੁੱਪ ਚੁੱਪ ਕਰਦਾ
ਆ ਊਈਂ ਡਰੀ ਜਾਂਦਾ ਯਾਰ, ਕਦੇ ਤੂੰ ਆਇਆ ਨਹੀਂ ਕਦੇ ਥਾਣਿਆਂ 'ਚ ਨਹੀਂ ਆਏ ਕਿਤੇ, ਥਾਣੇ ਕੋਰਟ ਕਚਹਿਰੀਆਂ ਕਿਤੇ ਦੇਖੇ ਨਹੀਂ ਤੈਂ?
ਤੇਰੇ ਫਿਰੀ ਨਹੀਂ ਡਾਂਗ, ਜੇ ਫਿਰੀ ਹੁੰਦੀ ਕਾਹਨੂੰ ਬੋਲਦਾ।
ਮੇਰਾ ਤਾਂ ਮਾਸ ਪੱਕਿਆ ਪਿਆ, ਜਿੰਨੀ ਡਾਂਗ ਮੇਰੇ ਤੇ ਫਿਰੀ ਹੋਈ ਆ, ਮੈਨੂੰ ਲੱਗਦਾ ਤੁਹਾਡੇ ਪੂਰੇ ਕੇ ਖਾਨਦਾਨ 'ਚ ਫਿਰੀ ਨਹੀਂ ਹੋਣੀ।
ਪੈਨਾ ਯਾਰ ਕਨਾ ਤੂੰ ਮੈਨੂੰ ਲਾ ਲੈਣ ਦੇ ਇੱਕ ਘੰਟਾ।
ਮੈਥੋਂ ਨਹੀਂ ਪਿਆ ਜਾਂਦਾ ਬਾਈ, ਮੈਂ ਤਾਂ
ਸਾਰੀ ਰਾਤ ਮੈਂ ਇਹਨਾਂ ਨੇ ਕੁੱਟਦਿਆਂ ਦੀ ਨਾਗੀ ਮੈਨੂੰ।
ਮੇਰੇ ਨਹੀਂ ਹੱਥ ਲੱਗਿਆ ਬਾਈ, ਮੇਰੇ ਨਹੀਂ ਹੱਥ ਲੱਗਿਆ। ਪਹੁੰਚ
ਕੋਈ ਨਾ, ਹੱਥ ਨਹੀਂ ਤੇਰੇ ਪਟਾ ਪਟਾ ਲੱਗੂ ਤੇਰੇ ਪਟਾ।
ਪਹੁੰਚ ਪਹੁੰਚ।
ਪਹੁੰਚ ਮਕਲਾ ਜਾਂਦੀ ਆ।
ਹੈਂ, ਇੱਥੇ ਮੇਰੇ ਯਾਰ ਨੂੰ ਕਹਿਣ ਉਹਨੇ ਮੇਰੇ ਵਰਗੇ ਨੂੰ ਪਤਾ ਲੱਗ ਗਿਆ, ਠੂੰਦ ਨੇ ਵੱਜਣਾ, ਹੁਣ ਲੈ ਜਾਣਾ ਉਹਦਾ ਛਡਾ ਕੇ। ਇਹ ਕੰਮ ਕਰਨੇ ਕਿਤੇ ਚੋਰੀਆਂ ਠੱਗੀਆਂ ਕਰਨੀਆਂ ਸੌਖੀਆਂ ਨਹੀਂ ਪਈਆਂ ਇਹ। ਹੈਂ, ਆ ਨਿੱਕੇ ਮੋਟੇ ਨੂੰ ਤੈਨੂੰ ਗੌਲੇ ਹੀ ਨਾ ਕਰ ਯਾਰ ਮੇਰੇ ਯਾਰ, ਤੈਨੂੰ ਮੈਂ ਦੱਸਦਾ, ਖੜਾ ਤਾਂ ਹੋ ਜਾ, ਗੱਲ ਸੁਣ ਲਾ।
ਉਹ ਮੈਨੂੰ ਮੇਰੇ ਸਾਲੇ ਦੀ ਹੋਰ ਹੋਰ ਹੋ ਜੂ 6 ਮਹੀਨੇ, ਮੈਂ ਕਹਿੰਦਾ ਹੋਰ ਭੁਗਤ ਲੂ, ਮੈਂ ਤੇਰਾ ਗੱਲ ਦੱਬ ਦੂੰ ਇੱਥੇ।
ਦਾ ਗਰਮੀ ਨੇ ਖਾ ਲੇ, ਮੇਰੇ ਨਾਲ ਗੱਲਬਾਤ ਕਰ ਲਾ ਕੋਈ।
ਕੀ ਗੱਲਬਾਤ ਕਰਾਂ ਯਾਰ ਤੇਰੇ ਨਾਲ ਮਾਮਾ?
ਉਹ 100 ਲਿੰਕ ਵੱਧਦੇ ਨੇ ਜੇਲਾਂ 'ਚ, ਐਂ ਲਿੰਕ ਗਾਹਾਂ ਵੱਧ ਜਾਂਦਾ। ਉੱਥੇ ਮੈਂ ਫਰੀਦਕੋਟ ਦੀ ਗੱਲ ਦੱਸਦਾ, ਉੱਥੇ ਤੇਰੇ ਵਰਗਾ ਮੁੰਡਾ ਮਿਲ ਗਿਆ ਮੈਨੂੰ। ਮੈਨੂੰ ਕਈ ਉੱਥੇ ਸਾਰੇ ਮਾਮਾ ਮਾਮਾ ਹੀ ਕਹਿੰਦੇ ਨੇ ਮੈਨੂੰ, ਕਹਿੰਦੇ ਮਾਮਾ, ਕਹਿੰਦੇ ਬੜਾ ਯਾਰ ਦਲੇਰ ਆ ਤੂੰ। ਮੈਂ ਕਿਹਾ ਭਾਈ ਦਲੇਰੀ ਤਾਂ ਐਂ ਆ, ਇਹਦਾ ਪਹਿਲੇ ਤੈਨੂੰ ਖੂਨ 'ਚ ਹੀ ਆ ਦਲੇਰੀ।
ਹੂੰ
ਹੂੰ, ਦਲੇਰੀ ਤੋਂ ਕੰਮ ਵੱਧਦਾ ਵੱਧਦਾ। ਉਹ ਕਹਿੰਦਾ ਜੇ ਐਂ ਕਰਕੇ ਤੂੰ ਆਪਣਾ ਕੰਮ ਕਰਾ ਦੇ ਮਾਮਾ।
ਹੂੰ
ਮੈਂ ਜੇਲ੍ਹ 'ਚੋਂ ਬੈਠੇ ਨੇ ਫੋਨ ਮਾਰਤਾ, ਫੋਨ ਮਾਰਿਆ ਜਾਗਰ ਨੂੰ।
ਹੂੰ
ਜਾਗਰ ਨੇ, ਉਹ ਗੱਲ ਤਾਂ ਸੁਣ ਲਾ, ਜਾਗਰ ਨੇ ਕਹਾ ਅੱਧੀ ਬਿੱਲ ਤੇ ਫੋਨ ਚੱਕਿਆ, ਉਹਦੀ ਠੂੰਦ ਨੇ ਕੰਮ ਕਰਤਾ।
ਹਾਂ। ਭੈਣ ਮੇਰਾ ਮਿੱਤਰਾ ਚੱਲ, ਭੈਣ ਮੇਰਾ ਮਿੱਤਰਾ ਜਾਗਰ, ਹੁਣ ਨਾ ਬੋਲ ਪਈ ਤੈਨੂੰ ਗੱਲ ਦੱਸ।
10,000 ਰੁਪਈਆ ਬਣ ਗਿਆ ਖੜੇ ਪੈਰ। ਉਹੀ 10,000 ਰੁਪਈਆ ਪੁਲਿਸ ਵਾਲਿਆਂ ਨੇ ਦਿੱਤਾ। ਇਹ ਵੀ ਮਾਮਾ ਹੀ ਕਹਿੰਦੇ ਆ ਹੁਣ ਤਾਂ ਮੈਨੂੰ। ਤੂੰ ਮੇਰੇ ਯਾਰ, ਤੂੰ ਬਈ ਤੂੰ ਨਹੀਂ ਕੱਟ ਸਕਦਾ ਮੇਰੇ ਨਾਲ। ਯਾਰ, ਜੇਲਾਂ ਦੇ ਘਰ ਬਹੁਤ ਦੂਰ ਨੇ। ਉਹ ਥਾਣੇ ਦੀ ਡਰੀ ਜਾਂਦਾ ਬਟੂ, ਮਾੜਾ ਹੌਸਲਾ ਰੱਖ, ਦਿਲ ਸਿੱਟੀ ਬੈਠ, ਦਿਲ ਸਿੱਟੀ ਬੈਠਾ ਜਮਾ।
ਉਹ ਚੁੱਪ ਕਰ ਜਾ,
ਆ ਪੱਖਾ ਪੁੱਖਾ ਗਾਲ ਦੇ ਕੋਈ ਮੁਨਸੀ,
ਹੁਣ ਚਕਾ ਦੇਣਗੇ ਲੱਤਾਂ, ਚੁੱਪ ਕਰ ਜਾ।
ਦਬਕਾ ਰੱਖਿਆ ਕਰ।
ਕਿਹੜਾ ਓਏ ਤੜਕੀ ਸਾਲਿਆਂ ਨੇ ਗੰਦ ਪਾਇਆ, ਜਾ ਨਾਲ ਦੇਖ ਕੇ ਆ ਕੌਣ ਆ ਯਾਰ, ਕਰ ਕਿਆ ਲੋਟ ਉਹਨਾਂ ਨੂੰ।
ਜੀ ਜਨਾਬ।
ਉਹ ਮੁੰਸ਼ੀ ਬਾਹਰੇ ਦੇਖ ਕੇ ਆ ਯਾਰ ਕੌਣ ਕੌਣ ਆਇਆ ਬੈਠਾ ਹੈ, ਮੁੜ ਕੇ ਫਿਰ ਸਾਹਿਬ ਨੇ ਆਉਣਾ ਹੈ, ਤੇ ਬੋਲੂਗਾ ਫਿਰ ਆਪਾਂ ਨੂੰ, ਨਾਲੇ ਆਪਾਂ ਫਿਰ ਚੱਲਾਂਗੇ ਰਾਉਂਡ ਤੇ। ਜਾ ਛੱਡ ਦੇ ਖੜਾ ਹੁਣ ਇਹਦਾ।
ਉਹ ਜਨਾਬ, ਕਿਉਂ ਟੈਨਸ਼ਨ ਲਈ ਆ ਤੁਸੀਂ? ਇਹ ਤਾਂ ਰੋਜ਼ ਦੀ ਕੰਮ ਆਪਣਾ ਤਾਂ ਇਹੀ ਕੁਛ ਚੱਲਦਾ ਰਹਿੰਦਾ, ਤਾਂ ਰੋਜ਼ ਦਾ ਸਿਆਪਾ ਹੀ ਰਹਿੰਦਾ ਆਪਣਾ ਤਾਂ। ਉਹੀ ਟੈਨਸ਼ਨ ਨਾ ਲਿਆ ਕਰੋ, ਜਦੋਂ ਸਾਹਿਬ ਆਉਣਗੇ ਦੇਖੀ ਜਾਊ ਜੀ। ਉਹੀ ਤੜਕੀ ਤੜਕੀ ਮੂਡ ਨਾ ਖਰਾਬ ਕਰਿਆ ਕਰੋ ਜੀ।
ਹਾਂ ਬਾਈ, ਕੀ ਮਸਲਾ ਆਪਣਾ?
ਮਸਲਾ ਸਰਪੰਚ ਸਾਹਿਬ ਇਹ ਹੈ, ਕਿਸੇ ਜਨਾਨੀ ਨੇ ਕਰਨੈਲ ਦਾ ਤੇ ਨਾਜਰ ਦਾ ਨਾਂ ਧਰਤਾ ਥਾਣੇ ਦੇ ਵਿੱਚ।
ਹਾਂਜੀ। ਅੱਛਾ। ਹਾਂ।
ਕਹਿੰਦੇ ਆ ਕਿ ਇਹ ਤਾਂ ਤੀਵੀਆਂ ਵੇਚਦਾ ਹੈ, ਬਾਹਰੋਂ ਲਿਆ ਲਿਆ ਕੇ, ਨਾਲੇ ਕੱਢਦਾ ਘਰ ਦੀ ਦਾਰੂ।
ਅੱਛਾ। ਦਾਰੂ ਤਾਂ ਬੰਦਾ ਕੱਢਦਾ ਹੈ, ਤੀਵੀਂ ਵਾਲਾ ਤਾਂ ਕੋਈ ਮਸਲਾ ਨਹੀਂ ਨਾ।
ਫਿਰ ਉਹੀ ਗੱਲ ਹੈ, ਐਵੇਂ ਵਾਧੂ ਦੇ ਚਟਿੱਕ ਲਾਉਣੇ ਕੋਈ ਚੰਗੀ ਗੱਲ ਹੈ? ਹੁਣ ਥਾਣੇ 'ਚ ਇਹ ਗੱਲ ਹੈ ਵੀ ਜਿੰਨਾ ਚਿਰ ਇਹ ਦੋਨੇ ਜਾਣੇ ਹਾਜ਼ਰ ਨਹੀਂ ਹੁੰਦੇ, ਓਨਾ ਚਿਰ ਸਾਡੇ ਸੀਰੀ ਨੂੰ ਜਿੰਦਰ ਨੂੰ ਛੱਡਦੇ ਨਹੀਂ ਹੈਗੇ।
ਹਾਂ ਹਾਂ। ਹੂੰ।
ਹੋਰ ਸਰਪੰਚ ਸਾਹਿਬ, ਮੇਰਾ ਤਾਂ ਘਰ ਪੱਟਿਆ ਗਿਆ ਜੀ।
ਨਹੀਂ, ਸੀਰੀ ਦਾ ਕੀ ਕਸੂਰ ਆ ਫਿਰ?
ਕੀ ਪਤਾ ਲੱਗਦਾ ਹੈ? ਕਿਸੇ ਨੇ ਨੌ ਧਰਤਾ, ਬਸ ਸੀਰੀ ਨੂੰ ਚੱਕ ਕੇ ਲੈ ਗਏ।
ਨਾਜਰ ਤੇ ਕਰਨੈਲ ਨੂੰ ਉਹ ਕਰਨਾ।
ਉਹ ਕਹਿੰਦੇ ਵੀ ਹਾਜ਼ਰ ਕਰੋ, ਜਿੰਨਾ ਚਿਰ ਹਾਜ਼ਰ ਨਹੀਂ ਹੁੰਦੇ ਚਿਰ ਸੀਰੀ ਦਾ ਮਸਲਾ ਹੱਲ ਨਹੀਂ ਹੁੰਦਾ।
ਹਾਂ ਹਾਂ,
ਦੇਖ ਚਾਚਾ, ਗੱਲ ਤਾਂ ਐ ਯਾਰ, ਉਹ ਸੀਰੀ ਨੂੰ ਲੈ ਕੇ ਚੱਕ ਕੇ ਬਹਾਨੇ ਜੇ ਨਾਲ ਹੀ।
ਅੱਛਾ,
ਹਾਂ, ਕਸੂਰ ਕਿਸੇ ਦਾ ਵੀ ਨਹੀਂ ਹੈਗਾ ਕੋਈ। ਹੁਣ ਆਪਾਂ ਮਾੜਾ ਜਿਹਾ ਥਾਣੇ 'ਚ ਚੱਲ ਕੇ ਆਉਣਾ, ਮੈਂ ਬਾਹਲਾ ਰੌਲਾ ਨਹੀਂ ਪਾਇਆ ਹੈਗਾ ਪੰਚਾਇਤ ਕੋਲੇ, ਮਾਂ ਵੀ ਪਿੰਡ 'ਚ ਡੌਰੂ ਪਿੱਟਿਆ ਜਾਊਗਾ।
ਠੀਕ ਹੈ ਠੀਕ ਹੈ ਠੀਕ ਹੈ
ਤੂੰ ਆਪਣੇ ਘਰ ਦਾ ਬੰਦਾ ਤੀ, ਮੈਂ ਤੈਨੂੰ ਤੇਰੇ ਕੋਲ ਹੀ ਗੱਲ ਕਰੀ ਆ ਇਕੱਲੇ ਕੋਲੇ, ਤਾਂ ਹੀ ਤੈਨੂੰ ਨਾਲ ਲੈ ਕੇ ਜਾਣਾ ਵੀ ਚੱਲ ਚਾ ਆਪਾਂ ਥਾਣੇ ਚੱਲੇ ਆਉਣੇ ਹੈਗੇ।
ਠੀਕ ਹੈ,
ਚੱਲ ਤਾਂ ਹੀ ਚਾਰ ਬੰਦੇ ਇਕੱਠੇ ਕਰੇ ਨੇ।
ਅੱਛਾ,
ਉਹ ਤਾਂ ਦੇਖੋ ਸੰਦੀਪ ਦਾ ਦੋਸਤ ਹੈ, ਇਹ ਜਿੰਦਰ ਦਾ ਸਾਲਾ ਹੈ।
ਠੀਕ ਹੈ।
ਵੀ ਚੱਲ ਰਿਸ਼ਤੇਦਾਰ ਤਾਂ ਨਾਲ ਜ਼ਰੂਰੀ ਨੇ ਨਾ, ਫੇਰ ਹੀ
ਹਾਂ
ਹਾਂ ਹਾਂ, ਫਿਰ ਤਾਂ ਹਾਂ ਨਹੀਂ ਬਾਬਾ, ਜਾਇਆ ਉਹਨਾਂ ਥਾਣੇ,
ਕੋਈ ਮਸਲਾ ਹੱਲ ਹੋਊਗਾ।
ਹਾਂ ਚਾਚਾ, ਜਾ ਆਉਣੇ ਹੈਗੇ।
ਤੇਰੇ ਕਰਕੇ ਹੈ ਤਾਂ ਮਸਲਾ।
ਹਾਂ ਹਾਂ, ਉਹੀ ਐਂ ਤਾਂ ਸਾਰਾ ਪਿੰਡ ਹੀ ਦਾਰੂ ਕੱਢੀ ਜਾਂਦਾ ਫਿਰ ਸਾਰੇ ਪਿੰਡ ਨੂੰ।
ਦਾਰੂ ਤਾਂ ਹਰੇਕ ਹੀ ਕੱਢਦਾ ਹੈ। ਹਾਂ, ਤੇ ਸਾਰੇ ਪਿੰਡ ਨੂੰ ਲੈ ਜਾਣਗੇ।
ਹਾਂ, ਗੱਲ ਤਾਂ ਉਹੀ ਆ।
ਮਸਲਾ ਜਿਹੜਾ ਗੱਲ ਆ ਉਹਦਾ ਹੈ।
ਹਾਂ ਚੱਲ ਆਪਾਂ ਚੱਲ ਕੇ ਆਉਣਾ ਹੁਣ, ਚੰਗਾ।
ਹਾਂ, ਥਾਣੇ ਜਾਇਆ ਉਹਨਾਂ ਤੇ ਤੁਸੀਂ ਕਾਹਦੇ ਵਾਸਤੇ ਬਣਾਏ ਸਰਪੰਚ?
ਹਾਂ, ਚੱਲ ਕੇ ਆਉਣੇ ਆ, ਉਹੀ ਤਾਂ ਗੱਲ ਹੈ।
ਤੇ ਨਹੀਂ ਤੇਰੇ ਨਹੀਂ ਕੰਮ ਆਵਾਂਗੇ ਆਪਾਂ, ਬਸ ਫਿਰ।
ਹੂੰ, ਨਾ ਬਿਲਕੁਲ ਬਿਲਕੁਲ।
ਚੱਲ ਸੰਦੀਪ ਯਾਰ, ਫਿਰ ਚੱਲੀਏ ਫਿਰ ਥਾਣੇ, ਕਾਹਨੂੰ ਟਾਈਮ ਖਰਾਬ ਕੀਤਾ ਆਪਾਂ।
ਹਾਂ ਬਈ, ਹਾਂ ਚੱਲਦੇ ਆਂ ਬਸ ਆਪਾਂ ਸਰਪੰਚ ਸਾਹਿਬ।
ਨਾਲੇ ਮਾਮਾ ਜੀ ਨੇ ਫੋਨ ਕੀਤਾ ਹੋਇਆ ਹੈਗਾ, ਵਧੀਆ ਨਾਲੇ ਛੇਤੀ ਨਿਬੇੜਾਂਗੇ।
ਹਾਂ ਹਾਂ ਹਾਂ, ਚੱਲਦੇ ਆਂ ਬਾਈ ਆਪਾਂ, ਬਸ ਚੱਲਦੇ ਆਂ। ਨਿੰਮੇ ਬਿੱਲੂ, ਮੈਂ ਤੈਨੂੰ ਐਂ ਕਹਿਣਾ ਬਾਈ, ਬੀੜੀਆਂ ਵਾਲਾ ਮੰਡਲ ਆਪਦਾ ਇੱਥੇ ਹੀ ਸਿੱਟ ਜੀ, ਉੱਥੇ ਤਾਂ ਬੀੜੀ ਬੂੜੀ ਲਾਤੀ ਤੈਨੂੰ ਚੱਕ ਕੇ ਅੰਦਰ ਮਾਰਨਗੇ ਉਹ।
ਚੱਲ ਮੈਂ ਤਾਂ ਨਹੀਂ ਅੰਦਰ ਜਾਂਦਾ ਊਂ, ਮੈਂ ਇੱਕ ਗੱਲ ਕਹਿਣਾ, ਜਿੰਦਰ ਦੇ ਪੰਜ ਚਾਰ ਪੱਟੇ ਪੈ ਜਾਣ ਦੋ, ਅੱਜ ਦੀ ਰਾਤ ਲੰਘ ਜਾਣ ਦੋ।
ਹਾਂ,
ਉਹ ਰੋਜ਼ ਇਹ ਮੀਰੋ ਨੂੰ ਤੰਗ ਕਰੀ ਜਾਂਦਾ, ਤੁਹਾਨੂੰ ਆਪ ਤਾਂ ਪਤਾ ਹੀ ਹੈ ਵੀ ਮੈਨੂੰ ਵੀ ਫੋਨ ਰੋਜ਼ ਜਾਂਦੇ ਨੇ।
ਉਹ ਫੋਨ ਜਾਂਦੇ ਨੇ ਭਾਈ, ਘਰ ਦਾ ਮਸਲਾ ਉਹਦਾ ਘਰੇ ਨਿਮੇੜ ਲਿਓ, ਕੇਰਾਂ ਉਹਨੂੰ ਉੱਥੋਂ ਲੈ ਤਾਂ ਆਓ ਪਤੰਦਰ ਨੂੰ।
ਉਹ ਮੇਰੀ ਮੰਨ ਲਓ, ਅੱਜ ਦੀ ਰਾਤ ਰਹਿ ਜਾਣ ਦੋ।
ਐਂ ਕਿਵੇਂ ਰਹਿਣ ਦੇ ਦੇ ਬਾਈ, ਉੱਥੇ ਮਾਰ ਮਾਰ ਪਟੇ ਉਹਦੀ ਧੂਸ ਕੱਢ ਦੇਣਗੇ, ਸਾਡੇ ਕੰਮੋਂ ਵੀ ਜਾਊਗਾ ਉਹ।
ਉਹ ਸੁਧਰ ਜੂਗਾ 4 ਦਿਨ, ਸਾਡੇ ਸੌਖੇ ਲੰਘ ਜਾਣਗੇ 4 ਦਿਨ।
ਲੈ ਤੇਰੀਆਂ ਤਾਂ ਗੱਲਾਂ ਹੀ ਸਾਡੇ ਔਖੇ ਲੰਘਣਗੇ, ਫਿਰ ਕੰਮ ਕੌਣ ਕਰੂ ਸਾਡੇ ਘਰ ਦਾ?
ਉਹ ਕੰਮ 2 ਦਿਨਾਂ ਦਾ ਕੀ ਹੁੰਦਾ, ਤੁਸੀਂ ਕਰ ਲਓ।
ਆਹ ਦੇਖ ਲੈ ਵੀਰੋ ਕੀ ਕਹਿੰਦਾ ਤੇਰਾ ਭਾਈ।
ਬੇ ਇਹ ਤਾਂ ਗੋਲੀਆਂ ਨਾਲ ਡੱਕਿਆ ਫਿਰਦਾ, ਦੇਖੀ ਬਲਾਈ ਇਹਨੂੰ ਕਿਹੜਾ ਸੁੱਤਾ ਹੈ। ਬੇ ਵੀਰਾ,
ਚਲੋ ਫਿਰ ਆਪਾਂ ਐਂ ਕਰੋ,
ਮੈਂ ਤਾਂ ਤੇਰੇ ਕੰਜਰ ਕਲੇਸ਼ ਤੋਂ ਹੀ ਕਹਿਣਾ ਭਾਈ, ਰੋਜ਼ ਫੋਨ ਕਰਦਾ ਨਹੀਂ ਤੂੰ, ਕੁੱਟਦਾ ਮਾਰਦਾ ਦਾਰੂ ਪੀਂਦਾ।
ਨਾ ਤੂੰ ਐ ਕਿਵੇਂ ਕਹਿਣਾ ਕਰਨਾ ਮੈਨੂੰ ਰੰਡੀ ਕਰਕੇ ਜਾਵੇਂਗਾ ਹੁਣ ਦੇਖੀ।
ਉਹ ਟਿਕ ਜਾ ਭਾਈ, ਟਿਕ ਜਾ।
ਸੁਧਰ ਜੂਗਾ, ਸੁਧਰ
ਸੁਧਰ ਕੀ
ਬਿੱਲੂ
ਜੂਗਾ।
ਜਾਊਗਾ, ਛਡਾਉਣ ਨੂੰ ਸੱਦਿਆ ਸੀ ਤੈਨੂੰ।
ਬਿੱਲੂ ਬਾਈ ਚੁੱਪ ਕਰ ਜਾ, ਚੁੱਪ ਕਰਕੇ ਬਾਈ ਬਣ ਕੇ ਚੁੱਪ ਕਰਕੇ ਅੱਜ ਦਾ ਦਿਨ ਲੰਘਾ ਲੈ, ਬਾਗ ਚੱਲ ਮੇਰੇ ਨਾਲ।
ਚਲੋ ਫਿਰ।
ਸਰਪੰਚ ਸਾਹਿਬ ਚਲੋ ਜੀ, ਆਜੋ ਆਜੋ ਬਾਈ ਨਿੰਮੇ, ਮੈਂ ਗੱਡੀ ਕੱਢਦਾ, ਆਜੋ।
ਦੇਖ ਲੈ ਗੱਲਾਂ, ਬੁਲਾਇਆ ਤਾਂ ਸੀਗਾ ਵੀ ਛਡਾ ਲਿਆਊਗਾ, ਹੋਰ ਹੀ ਕਰਦਾ ਗੱਲਾਂ।
ਨਹੀਂ ਕੋਈ ਨਹੀਂ, ਹੋ ਜਾਣ ਦੇ ਕੋਈ ਫੈਸਲਾ, ਤੂੰ ਐਵੇਂ ਬੁੜਕੀ ਜਾਂਦੀ ਐ। ਨਹੀਂ ਤੈਨੂੰ ਪਤਾ ਹੀ ਐ, ਬੰਦਿਆਂ ਦੇ ਮਗਰ ਆਪਾਂ ਜਾਂਦੀਆਂ ਸੋਹਣੀਆਂ ਲੱਗਦੀਆਂ? ਕੋਈ ਕੰਮ ਤਾਂ ਉਹ ਕਰਕੇ ਆਉਣਗੇ ਹੀ। ਨਾਲ ਥਾਣੇ ਦਲਬਾਰੀ ਤੀਵੀਆਂ ਦਾ ਕੀ ਕੰਮ ਹੈ ਵੀਰ, ਬੰਦਿਆਂ ਦਾ ਕੰਮ ਹੁੰਦਾ ਹੈ।
ਚਲੋ ਉਹ ਤਾਂ ਅੰਬੋ ਠੀਕ ਆ, ਹੁਣ ਦੇਖ ਲੈ ਲੈ ਮੇਰਾ ਬਾਈ ਹੈ ਗੋਲੀਆਂ ਬਲਾਈ ਖਾਣ ਲੱਗ ਗਿਆ, ਮੈਨੂੰ ਤਾਂ ਏਡੀ ਸੋਚ ਹੋਈ ਪਈ ਹੈਗੀ।
ਉਹ ਕਿਹੜਾ ਕਿਸੇ ਦਾ, ਤੇਰੇ ਹੀ ਭਾਈ ਹੈ। ਹੈਂ, ਜੇ ਖਾਂਦਾ ਤਾਂ ਫਿਰ ਹੁਣ ਕਿਸੇ ਦੇ ਕਿਹੜਾ ਸਾਰੇ ਦੀ ਗੱਲ ਹੈ।
ਹਾਏ ਹਾਏ ਤਾਂ ਅੰਬੋ ਸਾਡਾ ਹੀ ਆ। ਚੱਲ ਉਹ ਕਹਿੰਦੀ ਆ ਮੈਂ ਤਾਂ ਤੇਰੇ ਕੋਲੇ ਦੁੱਖ ਸੁੱਖ ਫਰੋਲ ਲੈਂਦੀ ਆ, ਦੇਖੀ ਤੂੰ ਫਿਰ ਉਹੀ ਗੱਲਾਂ ਮੈਨੂੰ
ਦੁੱਖ ਸੁੱਖ ਕਾਹਦੇ ਨੇ? ਤੂੰ ਜਿੰਦਰ ਨੂੰ ਫਿਰ ਕੀ ਕਹਿਣ ਜੋਗਰੀ ਐ? ਅੰਬੋ ਐਂ ਕਰਦਾ, ਅੰਬੋ ਐਂ ਕਰਦਾ, ਫਿਰ ਤੇਰਾ ਭਾਈ ਕਿਹੜੇ ਇਸ ਮਾਮਲੇ 'ਚ ਘੱਟ ਹੈ ਭਾਈ?
ਫਿਰ ਉਹ ਦਾਰੂ ਤਾਂ ਨਹੀਂ ਪੀਂਦਾ ਹੈਗਾ, ਇੱਕ ਗੱਲ ਤਾਂ ਸਿਫਤ ਆ ਮੇਰੇ ਭਾਈ ਦੀ, ਇਹ ਤਾਂ ਮੂੰਹ ਤੇ ਵੀ ਲੁਟਿਆ ਰਹਿੰਦਾ ਹੈਗਾ।
ਲੈ ਹੱਦ ਹੋ ਗਈ, ਕਈ ਦਾਰੂ ਤਾਂ ਨਹੀਂ ਪੀਂਦਾ। ਨਹੀਂ ਦਾਰੂ ਤੇ ਭੁੱਕੀ 'ਚ ਕੋਈ ਫਰਕ ਹੈ?
ਬਲਾਈ ਫਰਕ ਆ ਅੰਬੋ ਐ ਤਾਂ।
ਚੰਗਾ, ਗੋਲੀਆਂ ਦਿਮਾਗ ਨੂੰ ਚੜ ਜਾਣਗੀਆਂ ਕਿਸੇ ਵੇਲੇ, ਫਿਰੀ ਜਾਇਓ ਪਿੱਟੀ ਜਾਇਓ ਫਿਰ।
ਚੱਲ ਕੋਈ ਨੀ, ਆਪੇ ਛੱਡ ਦੂਗਾ ਫੇਰ।
ਹਾਂ, ਆਹੋ ਵਗ ਜਾ।
ਚੱਲ ਚੰਗਾ ਅੰਬੋ, ਮੈਂ ਚੱਲਦੀ ਆ।